ਹਰ ਇੱਕ ਦੁਕਾਨ ਦੇ ਉੱਤੇ ਅਸੀਂ ਛਾਪਾ ਮਾਰਾਂਗੇ। ਆਹ ਤੁਹਾਨੂੰ ਦਿਖਾ ਦਿੰਨੇ ਆ ਜਿਸ ਤਰੀਕੇ ਦੇ ਨਾਲ ਵੈਦ ਜੀ ਨੇ ਦਵਾਈਆਂ ਤਿਆਰ ਕੀਤੀਆਂ ਹੋਈਆਂ ਨੇ, ਕਿਉਂਕਿ ਜਿਹੜੇ ਲੋਕ ਨੇ ਨਾ ਇੰਨੀ ਕੁ ਜ਼ਿਆਦਾ ਚਰਚਾ ਕਰੀ ਜਾਂਦੇ ਨੇ, ਲੋਕਾਂ ਦਾ ਇਹ ਕਹਿਣਾ ਹੈ ਕਿ ਵੈਦ ਖੈਰਾਤੀ ਲਾਲ ਦੇ ਆਯੁਰਵੈਦਿਕ ਸੈਂਟਰ ਤੇ ਜਾ ਕੇ ਨਾ ਅਸੀਂ ਦਿਨਾਂ ਦੇ ਵਿੱਚ ਠੀਕ ਹੋਏ ਆ।
ਛਾਪਾ ਮਾਰਨ ਆਏ ਹੋ, ਤੁਹਾਡੇ ਕਹਿਣ ਦਾ ਕੀ ਮਤਲਬ ਹੈ? ਆਪਾਂ ਕੋਈ ਇੰਗਲਿਸ਼ ਦਵਾਈਆਂ ਵਿੱਚ ਪਾ ਰਹੇ ਵਾ? ਹੋ ਰਹੇ ਤੇ ਵਧੀਆ ਗੱਲ ਹੈ ਨਾ, ਠੀਕ ਹੁੰਦੇ ਪਏ ਆ, ਠੀਕ ਨਾ? ਤੁਹਾਡੇ ਚੈਨਲ ਤੇ ਵਧੀਆ ਰਿਸਪੌਂਸ ਆਂਦਾ ਹੈ, ਠੀਕ ਨਾ, ਕਿ ਆਪਾਂ ਉੱਥੇ ਗਏ ਸੀ, ਠੀਕ ਹੋ ਗਏ, ਤੇ ਵਧੀਆ ਪਲੱਸ ਪੁਆਇੰਟ ਹੈ ਨਾ ਲੋਕਾਂ ਲਈ। ਸਾਡੇ ਕੋਈ ਵੀ ਇੰਗਲਿਸ਼ ਦਵਾਈ ਯੂਜ਼ ਨਹੀਂ ਹੁੰਦੀ। ਇਹ ਵੀ ਆਪਾਂ ਦੇ ਦੀ ਆ ਤੇ 30-35 ਸਾਲ ਦੀ ਉਮਰ ਤੱਕ ਦੀ ਦੇ ਦੀ ਆ। ਅਗਰ ਪ੍ਰੋਬਲਮ ਜ਼ਿਆਦਾ ਹੋਈ ਦੀ, ਆਪਾਂ ਰਸ ਰਸਾਇਣ ਦੇ ਦੀ ਆ। ਦੇਖੋ, ਜਿਹੜੇ ਰਸ ਰਸਾਇਣ ਪਏ ਆ, ਕਿਸੇ ਦੀ ਉਮਰ 70 ਸਾਲ ਹੈ, 60 ਸਾਲ ਹੈ, 75 ਸਾਲ ਵੀ ਉਮਰ ਹੈ, ਤੇ ਆਪਾਂ ਉਹਨਾਂ ਨੂੰ ਮਜੂਨ ਬਣਾ ਕੇ ਦੇਈਦਾ।
ਪਰ ਦਿਨਾਂ ਦੇ ਵਿੱਚ ਠੀਕ ਕਰਨ ਦਾ ਦਾਅਵਾ ਕਿਵੇਂ ਕਰਦੇ ਹੋ? ਇਹ ਕਿਹੜੀ ਚਮਤਕਾਰੀ ਚੀਜ਼?
ਇਹ ਹਮਦਰਦ ਕੰਪਨੀ ਦੇ ਪ੍ਰੋਡਕਟ ਹੈਗੇ ਆ, ਇਹ ਸ਼ਰਮਾਯੂ ਕੰਪਨੀ ਦੇ ਪ੍ਰੋਡਕਟ ਹੈ। ਦੇਖੋ, ਇਹ ਸੀਲ ਪੈਕ ਏ, ਕਿਸੇ ਦਵਾਈ ਬਣਦੀ ਵੀ ਇਹ ਕੈਨੇਡਾ ਜਾਣੀ ਹੈ।
ਦੇ ਵਿੱਚ ਤਾਂ ਹੋਰ ਵੀ ਬਹੁਤ ਵੈਦ ਨੇ, ਪਰ ਲੋਕ ਤੁਹਾਡੇ ਕੋਲ ਕਿਉਂ ਠੀਕ ਹੁੰਦੇ ਪਏ ਆ?
ਸਵੇਰੇ 10 ਵਜੇ ਪੰਸਾਰੀ ਬਾਜ਼ਾਰ ਜਾ ਕੇ ਦੇਖ ਲਿਓ, ਉੱਥੇ ਬੈਠੇ ਹੁੰਦੇ ਆ, ਵੀਡੀਓ ਪਾ ਦਿੰਦੇ ਆ, ਦਵਾਈਆਂ ਬਣਾਉਣੀਆਂ ਨਹੀਂ ਆਉਂਦੀਆਂ। ਪੰਸਾਰੀ ਬਾਜ਼ਾਰ ਪੰਸਾਰੀ ਨੂੰ ਕਹਿੰਦੇ ਆ, ਪੰਸਾਰੀਆਂ ਤੋਂ ਦਵਾਈ ਲੈ ਲੈ ਕੇ ਵੈਦ ਅੱਗੇ ਵੇਚਦੇ ਪਏ ਆ। ਤੇ ਵੈਦ ਨੂੰ ਨਬਜ਼ ਚੈੱਕ ਕਰਨੀ ਨਹੀਂ ਆਉਂਦੀ, ਉਹ ਵੈਦ ਹੀ ਨਹੀਂ ਹੈਗਾ। ਭਸਮਾਂ ਨਾਲ ਕਦੀ ਕਿਸੇ ਦਾ ਹੱਲ ਨਹੀਂ ਹੁੰਦਾ। ਭਸਮਾਂ ਨਾਲ ਉਲਟਾ ਲੋਕ ਖਰਾਬ ਹੁੰਦੇ ਆ, ਕਿਡਨੀਆਂ ਖਰਾਬ ਹੋ ਜਾਂਦੀਆਂ ਭਸਮਾਂ ਦੇ ਨਾਲ। ਮਤਲਬ ਅਣਜਾਣ ਡਾਕਟਰ ਕੋਲ ਜਾਂ ਵੈਦ ਕੋਲ ਉਹਨੇ ਭਸਮ ਲੈ ਲਈ, ਉਹਦੀਆਂ ਤਾਂ ਕਿਡਨੀਆਂ ਵੈਸੇ ਹੀ ਖਰਾਬ ਹੋ ਜਾਣੀਆਂ, ਲੀਵਰ ਹੀ ਗਰਮੀ ਪੈ ਜਾਣੀ ਹੈ।
ਲੋ ਜੀ, ਅੱਜ ਆਪਾਂ ਲਾਈਵ ਛਾਪਾ ਮਾਰਨ ਲਈ ਪਹੁੰਚੇ ਹੋਏ ਹਾਂ, ਕਿਉਂਕਿ ਅਸੀਂ ਹੁਣੇ ਲੁਧਿਆਣਾ ਦੇ ਵਿੱਚ ਚੱਪੇ ਚੱਪੇ ਤੇ ਵੈਦ ਦਾ ਨਾਮ ਸੁਣ ਲਿਆ। ਯਾਨੀ ਕਿ ਹੁਣ ਤੁਹਾਨੂੰ ਦੱਸ ਦਈਏ ਕਿ ਅਸੀਂ ਅਕਸਰ ਸੁਣਿਆ ਹੈ ਕਿ ਵੈਦ ਖੈਰਾਤੀ ਲਾਲ ਆਯੁਰਵੈਦਿਕ ਸੈਂਟਰ ਦੇ ਵਿੱਚ ਲੋਕਾਂ ਦੇ ਹੱਲ ਹੁੰਦੇ ਨੇ, ਚਾਹੇ ਉਹ ਕੋਈ ਵੀ ਬਿਮਾਰੀ ਹੋਵੇ ਮਰਦਾਨਾ ਕਮਜ਼ੋਰੀ ਨਾਲ ਜੁੜੇ। ਤੇ ਅੱਜ ਅਸੀਂ ਲਾਈਵ ਛਾਪਾ ਮਾਰਾਂਗੇ ਕਿ ਇਹ ਵੈਦ ਜਿਹੜੇ ਨੇ ਕੋਈ ਹੇਰਾਫੇਰੀ ਤਾਂ ਨਹੀਂ ਕਰ ਰਹੇ ਨੇ, ਕੋਈ ਨਕਲੀਆਂ ਚੀਜ਼ਾਂ ਜਾਂ ਐਲੋਪੈਥੀ ਦਵਾਈਆਂ ਤਾਂ ਨਹੀਂ ਦੇ ਰਹੇ ਨੇ। ਅੱਜ ਵੈਦ ਜੀ ਦੀ ਅਸੀਂ ਹਰ ਇੱਕ ਦੁਕਾਨ ਦੇ ਉੱਤੇ ਅਸੀਂ ਛਾਪਾ ਮਾਰਾਂਗੇ। ਆਹ ਤੁਹਾਨੂੰ ਦਿਖਾ ਦਿੰਨੇ ਆ ਜਿਸ ਤਰੀਕੇ ਦੇ ਨਾਲ ਵੈਦ ਜੀ ਨੇ ਦਵਾਈਆਂ ਤਿਆਰ ਕੀਤੀਆਂ ਹੋਈਆਂ ਨੇ, ਉਹ ਚੀਜ਼ਾਂ ਅੱਜ ਦੇਖਾਂਗੇ ਕਿ ਆਖਰ ਮਾਰਕੀਟ ਦੇ ਵਿੱਚ ਜਿਹੜੀ ਚਰਚਾ ਆ ਉਹ ਕਿਤੇ ਸਿਰਫ ਗੱਲਾਂ ਤਾਂ ਨਹੀਂ ਆ, ਲੁੱਟ ਖੋਹ ਤਾਂ ਨਹੀਂ ਕੀਤੀ ਜਾ ਰਹੀ ਆ। ਸੋ ਅੱਜ ਅਸੀਂ ਇੱਕ ਇੱਕ ਦਵਾਈ ਦਾ ਜਿਹੜਾ ਛਾਣ ਮਾਰਨੀ ਹੈ ਕਿ ਕਿੰਨਾ ਕੁ ਸੱਚ ਆ, ਕੋਈ ਦਵਾਈ ਝੂਠ ਤਾਂ ਨਹੀਂ ਆ। ਆਹ ਤੁਸੀਂ ਜ਼ਰੂਰ ਕੈਮਰਾ ਜ਼ਰੂਰ ਅਸੀਂ ਮਾਰਾਂਗੇ, ਕਿਉਂਕਿ ਜਿਹੜੇ ਲੋਕ ਨੇ ਨਾ ਇੰਨੀ ਕੁ ਜ਼ਿਆਦਾ ਚਰਚਾ ਕਰੀ ਜਾਂਦੇ ਨੇ, ਲੋਕਾਂ ਦਾ ਇਹ ਕਹਿਣਾ ਹੈ ਕਿ ਵੈਦ ਖੈਰਾਤੀ ਲਾਲ ਦੇ ਆਯੁਰਵੈਦਿਕ ਸੈਂਟਰ ਤੇ ਜਾ ਕੇ ਨਾ ਅਸੀਂ ਦਿਨਾਂ ਦੇ ਵਿੱਚ ਠੀਕ ਹੋਏ ਆ, ਪਰ ਇਹ ਕੋਈ ਭੁਲੇਖਾ ਤਾਂ ਨਹੀਂ ਹੈ, ਕੋਈ ਝੂਠ ਫਰੇਬ ਤਾਂ ਨਹੀਂ। ਅਸੀਂ ਹਰ ਇੱਕ ਚੀਜ਼ ਦਾ ਚੈਕਿੰਗ ਕਰਾਂਗੇ, ਕਿਹੜੀ ਕਿਹੜੀਆਂ ਦਵਾਈਆਂ ਤਿਆਰ ਕਰਦੇ ਨੇ। ਤੁਸੀਂ ਕੈਮਰਾਮੈਨ ਨੂੰ ਜ਼ਰੂਰ ਕਹੂੰਗੀ ਕਿ ਹਰ ਇੱਕ ਚੀਜ਼ ਜਿਹੜੀ ਹੈ ਜ਼ਰੂਰ ਜਾਂਚ ਕਰਨ। ਤੇ ਉਧਰ ਵੈਦ ਜੀ ਜਿਹੜੇ ਨੇ ਉਹ ਪਤਾ ਨਹੀਂ ਕੀ ਤਿਆਰ ਕਰਦੇ ਨੇ, ਇਹ ਕੀ ਕੀ ਬਣਾਈ ਜਾਂਦੇ ਨੇ, ਲੋਕਾਂ ਨੂੰ ਠੱਗ ਰਹੇ ਨੇ, ਕੀ ਕਰਦੇ ਨੇ। ਅੱਜ ਸਾਰੇ ਅਸੀਂ ਸੱਚ ਸਾਹਮਣੇ ਲਿਆਣੇ ਨੇ। ਵੈਦ ਜੀ, ਅਸੀਂ ਚਰਚਾ ਤਾਂ ਤੁਹਾਡੀ ਬਹੁਤ ਸੁਣ ਲਈ ਆ, ਹਰ ਪਾਸੇ ਖੈਰਾਤੀ ਲਾਲ ਖੈਰਾਤੀ ਲਾਲ ਹੋਈ ਪਈ ਹੈ। ਇਹ ਕੀ ਕੁਝ ਕਰੀ ਜਾਂਦੇ ਹੋ, ਕੀ ਬਣਾਉਂਦੇ ਹੋ, ਇਹ ਸਾਨੂੰ ਵੀ ਜ਼ਰੂਰ ਦੱਸੋ।
ਦੇਖੋ ਮੈਡਮ ਜੀ, ਤੁਹਾਡਾ ਜਿਹੜਾ ਤੁਸੀਂ ਛਾਪਾ ਮਾਰਨ ਆਏ ਹੋ, ਤੁਹਾਡੇ ਕਹਿਣ ਦਾ ਕੀ ਮਤਲਬ ਹੈ? ਆਪਾਂ ਕੋਈ ਇੰਗਲਿਸ਼ ਦਵਾਈਆਂ ਵਿੱਚ ਪਾ ਰਹੇ ਵਾ?
ਇਹ ਅਸੀਂ ਨਹੀਂ, ਲੋਕ ਕਹਿੰਦੇ ਪਏ ਆ ਕਿ
ਲੋਕ ਠੀਕ ਹੋ ਰਹੇ ਤੇ ਵਧੀਆ ਗੱਲ ਹੈ ਨਾ, ਠੀਕ ਹੁੰਦੇ ਪਏ ਆ, ਠੀਕ ਨਾ? ਤੁਹਾਡੇ ਚੈਨਲ ਤੇ ਵਧੀਆ ਰਿਸਪੌਂਸ ਆਂਦਾ ਹੈ, ਠੀਕ ਨਾ, ਕਿ ਆਪਾਂ ਉੱਥੇ ਗਏ ਸੀ, ਠੀਕ ਹੋ ਗਏ, ਤੇ ਵਧੀਆ ਪਲੱਸ ਪੁਆਇੰਟ ਹੈ ਨਾ ਲੋਕਾਂ ਲਈ। ਸਾਡੇ ਕੋਈ ਵੀ ਇੰਗਲਿਸ਼ ਦਵਾਈ ਯੂਜ਼ ਨਹੀਂ ਹੁੰਦੀ, ਠੀਕ ਹੈ ਨਾ? ਸਾਡੇ ਅਗਰ ਜੜੀ ਬੂਟੀਆਂ ਵੀ ਆਪਾਂ ਦੇ ਦੀ ਆ ਤੇ 30 35 ਸਾਲ ਦੀ ਉਮਰ ਤੱਕ ਦੀ ਦੇ ਦੀ ਆ। ਅਗਰ ਪ੍ਰੋਬਲਮ ਜ਼ਿਆਦਾ ਹੋਈ ਦੀ, ਆਪਾਂ ਰਸ ਰਸਾਇਣ ਦੇ ਦੀ ਆ। ਦੇਖੋ, ਜਿਹੜੇ ਰਸ ਰਸਾਇਣ ਪਏ ਆ, ਇਹ ਸਾਰੇ ਆਯੁਰਵੈਦਿਕ ਹੈ, ਵਿਦ ਗੋਲਡ ਹੈ। ਅਗਰ ਉਸ ਤੋਂ ਬਾਅਦ ਕਿਸੇ ਨੂੰ ਸ਼ੂਗਰ ਦੇ ਕਾਰਨ ਪ੍ਰੋਬਲਮ ਹੈ, ਕਿਸੇ ਦੀ ਉਮਰ 70 ਸਾਲ ਹੈ, 60 ਸਾਲ ਹੈ, 75 ਸਾਲ ਵੀ ਉਮਰ ਹੈ, ਤੇ ਆਪਾਂ ਉਹਨਾਂ ਨੂੰ ਮਜੂਨ ਬਣਾ ਕੇ ਦੇਈਦਾ। ਜਿੰਨੀ ਮਰਜ਼ੀ ਸ਼ੂਗਰ ਹੋਵੇ, ਜਿੰਨਾ ਮਰਜ਼ੀ ਢਿੱਲਾਪਨ ਆਂਦਾ ਹੋਵੇ, ਜਿਵੇਂ ਮਰਜ਼ੀ ਕਿਸੇ ਵੀ ਕਾਰਨ ਤੋਂ ਪ੍ਰੋਬਲਮ ਹੋਵੇ, ਚਾਹੇ ਸਟ੍ਰੈਸ ਤੋਂ ਕਾਰਨ ਹੋਵੇ, ਬਚਪਨ ਦੀ ਗਲਤੀਆਂ ਤੋਂ ਕਾਰਨ ਹੋਵੇ, ਸ਼ੂਗਰ ਤੋਂ ਕਾਰਨ ਹੋਵੇ, ਬੀਪੀ ਤੋਂ ਕਾਰਨ ਹੋਵੇ, ਆਪਾਂ ਮਜੂਨ ਦੇਈਦੇ, ਮਜੂਨ।
ਪਰ ਦਿਨਾਂ ਦੇ ਵਿੱਚ ਠੀਕ ਕਰਨ ਦਾ ਦਾਅਵਾ ਕਿਵੇਂ ਕਰਦੇ ਹੋ? ਇਹ ਕਿਹੜੀ ਚਮਤਕਾਰੀ ਚੀਜ਼ ਦੇ ਰਹੇ ਹੋ?
ਮੈਡਮ ਜੀ, ਇਹ ਯੂਨਾਨੀ ਦਵਾਈ ਹੈ, ਕੋਈ ਇਹ ਆਮ ਜੜੀ ਬੂਟੀਆਂ ਨਹੀਂ ਹੈਗੀਆਂ। ਉਹ ਪਈ ਹੋਈ ਹੈ ਜੜੀ ਬੂਟੀਆਂ, ਜਿਹੜੀ ਹੈ ਕਿ ਫਿੱਟ ਰਹਿਣ ਦੇ ਲਈ ਹੁੰਦੀ ਹੈ, ਨਾ ਕਿ ਪ੍ਰੋਬਲਮ ਆ ਜਾਵੇ ਤਾਂ ਤੁਸੀਂ ਸੋਚੋ ਜੜੀ ਬੂਟੀਆਂ ਠੀਕ ਕਰ ਦਵੇ। ਜੜੀ ਬੂਟੀਆਂ ਠੀਕ ਨਹੀਂ ਕਰ ਸਕਦੀ ਆ। ਇਹ ਸਮਾਨ ਹਮਦਰਦ ਕੰਪਨੀ, ਪੜ੍ਹੋ ਤੁਸੀਂ ਕੀ ਲਿਖਿਆ, ਪੜ੍ਹੋ, ਦਿਖਾਓ ਆਪਣੇ ਕੈਮਰਾਮੈਨ ਨੂੰ ਕੀ ਲਿਖਿਆ। ਇਹ ਹਮਦਰਦ ਕੰਪਨੀ ਦੇ ਪ੍ਰੋਡਕਟ ਹੈਗੇ ਆ, ਇਹ ਸ਼ਰਮਾਯੂ ਕੰਪਨੀ ਦੇ ਪ੍ਰੋਡਕਟ ਹੈ। ਦੇਖੋ, ਇਹ ਸੀਲ ਪੈਕ ਏ, ਕਿਸੇ ਦਵਾਈ ਬਣਦੀ ਵੀ ਇਹ ਕੈਨੇਡਾ ਜਾਣੀ ਹੈ ਬਰੈਂਪਟਨ ਦੇ ਵਿੱਚ, ਠੀਕ ਹੈ ਨਾ? ਮੇਰੇ ਰੋਜ਼ ਦੀਆਂ ਰੋਜ਼ ਨਾ ਨਾ ਕਰਦੇ 7 ਤੋਂ 8 ਦਵਾਈਆਂ ਜਿਹੜੀਆਂ ਹੈਗੀਆਂ ਬਾਹਰ ਜਾਂਦੀਆਂ। ਦੇਖੋ, ਪੜ੍ਹੋ, ਪਰਚੀ ਪੜ੍ਹੋ। ਇਹ ਗੋਲੀਆਂ ਦੇਖੋ, ਸਿਰਫ 10 ਗੋਲੀਆਂ ਦੀ ਪੈਕਿੰਗ ਹੈ।
ਮਾਰਕੀਟ ਦੇ ਵਿੱਚ ਤਾਂ ਹੋਰ ਵੀ ਬਹੁਤ ਵੈਦ ਨੇ, ਪਰ ਲੋਕ ਤੁਹਾਡੇ ਕੋਲ ਕਿਉਂ ਠੀਕ ਹੁੰਦੇ ਪਏ ਆ?
ਮੈਡਮ ਜੀ, ਜਿਹੜੇ ਮਾਰਕੀਟ ਵੈਦ ਏ, ਇੰਨੀਆਂ ਵੀਡੀਓ ਵਾਇਰਲ ਹੁੰਦੀਆਂ ਪਈ ਆ, ਉਹਨਾਂ 'ਚ 25 30 ਸਾਲ ਦੇ, 35 ਸਾਲ ਦੇ ਵੈਦ ਕੋਈ ਏਦਾਂ ਹੀ ਬਣੇ ਫਿਰਦੇ ਆ। ਸਵੇਰੇ 10 ਵਜੇ ਪੰਸਾਰੀ ਬਾਜ਼ਾਰ ਜਾ ਕੇ ਦੇਖ ਲਿਓ, ਉੱਥੇ ਬੈਠੇ ਹੁੰਦੇ ਆ, ਵੀਡੀਓ ਪਾ ਦਿੰਦੇ ਆ, ਦਵਾਈਆਂ ਬਣਾਉਣੀਆਂ ਨਹੀਂ ਆਉਂਦੀਆਂ। ਪੰਸਾਰੀ ਬਾਜ਼ਾਰ ਪੰਸਾਰੀ ਨੂੰ ਕਹਿੰਦੇ ਆ। ਸਾਨੂੰ ਫੋਨ ਤੇ ਇਹ ਆਰਡਰ ਆਇਆ ਜੀ, ਇਹ ਮਰਦਾਨਾ ਕਮਜ਼ੋਰੀ ਦਵਾਈ ਦਾ, ਸਾਨੂੰ ਇੱਕ ਮਹੀਨੇ ਦੀ ਦਵਾਈ ਬਣਾ ਦਿਓ। ਪੰਸਾਰੀਆਂ ਤੋਂ ਦਵਾਈ ਲੈ ਲੈ ਕੇ ਵੈਦ ਅੱਗੇ ਵੇਚਦੇ ਪਏ ਆ। ਸਾਡੇ ਪੰਜਾਬੀ ਲੋਕ, ਚਾਹੇ ਉਹ ਬਾਹਰ ਰਹਿੰਦੇ ਆ, ਫੋਰਨ ਵਿੱਚ ਰਹਿੰਦੇ ਆ, ਚਾਹੇ ਉਹ ਇੰਡੀਆ 'ਚ ਰਹਿੰਦੇ ਆ, ਉਹ ਇੰਨੇ ਕੁ ਮਾਸੂਮ ਹੈਗੇ ਆ, ਉਹਨਾਂ ਦਾ ਦਿਲ ਇੰਨਾ ਕੁ ਚੰਚਲ ਹੈਗਾ, ਉਹਨਾਂ ਦੀ ਵੀਡੀਓ ਸੁਣ ਕੇ, ਉਹਨਾਂ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਆ ਕੇ ਉਹਨਾਂ ਕੋਲ ਫੋਨ ਤੇ ਘਰ ਬੈਠੇ ਹੀ ਦਵਾਈ ਮੰਗਵਾਈ ਜਾਂਦੇ ਪਏ ਆ। ਪਰ ਮੇਰਾ ਇੱਕੋ ਹੀ ਕਹਿਣਾ, ਅਗਰ ਤੁਸੀਂ ਦਵਾਈ ਲੈਣੀ ਹੈ, ਅਗਰ ਤੁਸੀਂ ਪ੍ਰੋਪਰ ਠੀਕ ਹੋਣਾ ਹੈ, ਤੁਹਾਨੂੰ ਦਵਾਖਾਨੇ ਆਣਾ ਪੈਣਾ ਹੈ, ਆਪਣੀ ਨਬਜ਼ ਚੈੱਕ ਕਰਵਾਉਣੀ ਪੈਣੀ ਹੈ। ਕਿਉਂਕਿ ਪਹਿਲੇ ਤੇ ਤੁਸੀਂ ਦਵਾਖਾਨੇ ਜਾਓ, ਫਿਰ ਨਬਜ਼ ਚੈੱਕ ਕਰਵਾਓ। ਜਿਹੜੇ ਵੈਦ ਨੂੰ ਨਬਜ਼ ਚੈੱਕ ਕਰਨੀ ਨਹੀਂ ਆਉਂਦੀ, ਉਹ ਵੈਦ ਹੀ ਨਹੀਂ ਹੈਗਾ।
ਤੇ ਤੁਸੀਂ ਕਹਿੰਦੇ ਆ ਕਿ ਨਬਜ਼ ਚੈੱਕ ਕਰਾਓ, ਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਉਹ ਕਿਵੇਂ ਨਬਜ਼ ਚੈੱਕ ਕਰਾਉਣਗੇ?
ਮੈਂ ਤੁਹਾਨੂੰ ਦੱਸਣਾ ਵਾਂ, ਜਿਹੜੇ ਵਿਦੇਸ਼ਾਂ 'ਚ ਬੈਠੇ ਆ, ਜਿਹੜੇ ਨਹੀਂ ਆ ਸਕਦੇ, ਨਬਜ਼ ਚੈੱਕ ਨਹੀਂ ਕਰਵਾ ਸਕਦੇ, ਸਵੇਰੇ ਉੱਠ ਕੇ ਇੱਕ ਟਰਾਂਸਪੇਰੈਂਟ ਬੋਤਲ ਦੇ ਵਿੱਚ ਬਾਥਰੂਮ ਕਰਕੇ ਮੈਨੂੰ ਬਾਥਰੂਮ ਦੀ ਫੋਟੋ ਖਿੱਚ ਕੇ ਭੇਜ ਦੇਣ। ਉਹ ਬਾਥਰੂਮ ਦੀ ਫੋਟੋ ਖਿੱਚ ਕੇ ਭੇਜ ਦੇਣ, ਪ੍ਰੋਬਲਮ ਮੈਂ ਦੱਸ ਦਵਾਂਗਾ।
ਅੱਛਾ, ਤੁਸੀਂ ਇੰਨੇ 'ਚ ਹੀ ਪ੍ਰੋਬਲਮ ਦੱਸ
ਹਾਂਜੀ, ਫੋਟੋ ਬਾਥਰੂਮ ਦੀ, ਉਹਨਾਂ ਦੇ ਪਿਸ਼ਾਬ ਦੀ ਫੋਟੋ ਖਿੱਚ ਕੇ ਮੈਨੂੰ ਭੇਜ ਦੇਣ, ਫੋਟੋ ਦੇਖ ਕੇ ਮੈਂ ਉਹਨਾਂ ਨੂੰ ਪ੍ਰੋਬਲਮ ਦੱਸ ਦਵਾਂਗਾ ਨਾ ਕੀ ਪ੍ਰੋਬਲਮ ਹੈਗੀ ਹੈ।
ਤੁਸੀਂ ਅਜਿਹਾ ਖਾਸ ਬਣਾਉਂਦੇ ਕੀ ਹੋ ਕਿ ਦਿਨਾਂ ਦੇ ਵਿੱਚ ਲੋਕ ਠੀਕ ਹੁੰਦੇ ਤੇ ਚਰਚਾ ਕਿਉਂ ਤੁਹਾਡੀ ਹੋਈ ਪਈ?
ਦੇਖੋ ਜੀ, ਤੁਸੀਂ ਸਵਰਨ ਭਸਮ ਸੁਣੀ ਹੋਣੀ ਹੈ, ਸੋਨੇ ਦੀ ਭਸਮ ਲੈ ਲਓ, ਹੀਰੇ ਦੀ ਭਸਮ ਲੈ ਲਓ, ਠੀਕ ਹੈ, ਪਵਾਰ ਪਿਸ਼ਟੀ ਲੈ ਲਓ, ਠੀਕ ਹੈ ਨਾ, ਕਿੰਨੀਆਂ ਚਾਂਦੀ ਦੀ ਭਸਮ ਲੈ ਲਓ। ਭਸਮਾਂ ਨਾਲ ਕਦੀ ਕਿਸੇ ਦਾ ਹੱਲ ਨਹੀਂ ਹੁੰਦਾ। ਭਸਮਾਂ ਨਾਲ ਉਲਟਾ ਲੋਕ ਖਰਾਬ ਹੁੰਦੇ ਆ, ਕਿਡਨੀਆਂ ਖਰਾਬ ਹੋ ਜਾਂਦੀਆਂ ਭਸਮਾਂ ਦੇ ਨਾਲ। ਆਪਾਂ ਭਸਮਾਂ ਨਹੀਂ ਦਿੰਦੇ। ਜਿਹੜੀਆਂ ਬ੍ਰਾਂਡਡ ਕੰਪਨੀਆਂ ਹੁੰਦੀਆਂ ਨਾ, ਇਹ ਸ਼ਰਮਾਯੂ ਕੰਪਨੀ ਹੋ ਗਈ, ਇਹ ਬੈਦਿਆਨਾਥ ਵਾਲਿਆਂ ਦੀ ਕੰਪਨੀ ਹੈ, ਡਾਬਰ ਕੰਪਨੀ ਹੋ ਗਈ, ਠੀਕ ਨਾ, ਵਧੀਆ ਵਧੀਆ ਉਂਝਾ ਕੰਪਨੀ ਹੋ ਗਈ, ਚਰਕ ਕੰਪਨੀ ਹੋ ਗਈ, ਇਹਨਾਂ ਦੇ ਜਿਹੜੇ ਪ੍ਰੋਡਕਟ ਆਉਂਦੇ ਆ, ਅਗਰ ਗੋਲਡ ਦੇ ਪ੍ਰੋਡਕਟ ਆਉਂਦੇ ਨਾ, ਇਹਦੇ ਵੱਡੇ ਵੱਡੇ, ਠੀਕ ਨਾ, ਵੈਦ ਡਾਕਟਰ ਬੈਠੇ ਆ, ਇਹਨਾਂ ਨੇ ਆਲਰੇਡੀ ਮਤਲਬ ਕਿ ਭਸਮ ਪਹਿਲੇ ਆਲਰੇਡੀ ਪਾ ਕੇ ਦੇਣੀ ਹੈ। ਕੋਈ ਵੀ ਤੁਸੀਂ ਇਹ ਚਿੰਤਾਮਣੀ, ਇਹ ਵਾਤ ਚਿੰਤਾਮਣੀ ਰਸ ਹੈ, ਠੀਕ ਹੈ ਜੀ, ਇਹ ਬਹੁਤ ਮਤਲਬ ਕਿ ਫਾਇਦੇਮੰਦ ਹੈਗਾ ਮਰਦਾਨਾ ਕਮਜ਼ੋਰੀ ਦੇ ਵਿੱਚ। ਇਹ ਵਿਦ ਗੋਲਡ ਹੈ, ਇਹਦੇ 'ਚ ਪਹਿਲੀ ਸਵਰਨ ਭਸਮ ਪਈ ਹੋਈ ਹੈ, ਸਾਨੂੰ ਉੱਪਰ ਪਾਉਣ ਦੀ ਕੀ ਲੋੜ ਹੈ? ਇੱਕ ਤਾਂ 23,000 ਰੁਪਏ ਦੀ 1 ਗ੍ਰਾਮ ਹੈ, ਆਮ ਬੰਦਾ ਖਾ ਨਹੀਂ ਸਕਦਾ। ਫਿਰ ਜਿਹਦੇ ਅੰਦਰ ਪਹਿਲੀ ਗਰਮੀ ਹੈਗੀ ਹੈ, ਕਿਸੇ ਮਤਲਬ ਅਣਜਾਣ ਡਾਕਟਰ ਕੋਲ ਜਾਂ ਵੈਦ ਕੋਲ ਉਹਨੇ ਭਸਮ ਲੈ ਲਈ, ਉਹਦੀਆਂ ਕਿਡਨੀਆਂ ਵੈਸੇ ਹੀ ਖਰਾਬ ਹੋ ਜਾਣੀਆਂ, ਲੀਵਰ 'ਚ ਗਰਮੀ ਪੈ ਜਾਣੀ ਹੈ, ਠੀਕ ਹੈ ਨਾ? ਇਸ ਕਰਕੇ ਭਸਮਾਂ ਆਪਾਂ ਡਾਇਰੈਕਟ ਨਹੀਂ ਦਿੰਦੇ। ਜਿੰਨੇ ਵੀ ਪ੍ਰੋਡਕਟ ਆਉਂਦੇ ਆ, ਜਿਨ੍ਹਾਂ 'ਚ ਆਲਰੇਡੀ ਗੋਲਡ ਭਸਮ ਪਈ ਹੁੰਦੀ ਹੈ, ਸਵਰਨ ਯੁਕਤ ਆਉਂਦੇ ਆ, ਆਪਾਂ ਉਹਨਾਂ ਰਸ ਰਸਾਇਣਾਂ ਦਾ ਨਾਲ ਮਜੂਨ ਦਾ, ਜਿਹੜਾ ਮਜੂਨ ਤਿਆਰ ਹੁੰਦਾ ਪਿਆ, ਨਾਲ ਮਜੂਨ ਦਾ ਮਿਸ਼ਰਣ ਕਰਕੇ ਆਪਾਂ ਦਵਾਈ ਤਿਆਰ ਕਰੀਦੀ ਹੈ, ਤਦ ਜਾ ਕੇ ਮਰੀਜ਼ ਠੀਕ ਹੁੰਦਾ ਹੈ।
ਇਹ ਮਜੂਨ ਹੈ ਕੀ? ਇਹ ਚ ਖਾਸੀਅਤ ਕੀ ਆ?
ਇਹ ਮਜੂਨ ਦੇਖੋ, ਜਿੰਨੇ ਵੀ ਮਜੂਨ ਹੈਗੇ ਆ, ਮੈਂ ਤੁਹਾਨੂੰ ਦੱਸਣਾ, ਇਹ ਯੂਨਾਨੀ ਦਵਾਈਆਂ ਹੁੰਦੀ ਹੈ, ਕੋਈ ਆਮ ਦਵਾਈਆਂ ਨਹੀਂ ਹੁੰਦੀਆਂ। ਇਹ ਮਜੂਨ ਦੇਖੋ, ਮਜੂਨ ਅਰਦ ਖੁਰਮਾ, ਮਜੂਨ ਪਿਆਜ਼, ਮਜੂਨ ਲਬੂਬ ਕਬੀਰ, ਠੀਕ ਹੈ, ਮਜੂਨ ਸ਼ਬਾਬੇ ਖਾਸ, ਠੀਕ ਹੈ ਨਾ, ਮਜੂਨ ਮੁਗਲੇ ਜਵਾਰ ਵਾਲਾ, ਇਹ ਬ੍ਰਾਂਡਡ ਮਜੂਨ ਹੈਗੇ ਆ। ਇਹਨਾਂ 'ਚ ਤੁਸੀਂ ਇਹ ਲਿਸਟ ਦੇਖੋ, ਕਿੰਨਾ ਘੱਟੋ ਘੱਟ ਵੀ 30 ਤਰ੍ਹਾਂ ਦਾ ਸਮਾਨ ਪਾਇਆ ਹੋਇਆ। ਇਹਨੇ ਪਹਿਲੇ ਹੀ ਬਹੁਤ ਵਧੀਆ ਵਧੀਆ ਸਮਾਨ ਪਾਇਆ ਹੋਇਆ, ਠੀਕ ਹੈ ਨਾ? ਇਹ ਜਿਹੜੇ ਮਜੂਨ ਜਿਹੜੇ ਹੈਗੇ ਆ, ਇਹ 100-100 ਸਾਲ ਪੁਰਾਣੀ ਕੰਪਨੀ ਹੈ, 60 ਸਾਲ ਤੇ ਸਾਨੂੰ ਹੋ ਗਏ ਮਜੂਨ ਵਰਤਦੇ। ਠੀਕ ਹੈ ਨਾ? ਗੱਲ ਪਤਾ ਕੀ ਮੈਮ, ਆਪਾਂ ਨਵੇਂ ਐਕਸਪੈਰੀਮੈਂਟ ਨਹੀਂ ਕਰੀਦੇ। ਜਿਹੜੇ ਸਾਡੇ ਬਜ਼ੁਰਗਾਂ ਤੋਂ ਫਾਰਮੂਲੇ ਚੱਲਦੇ ਆ ਰਹੇ, ਨੁਸਖੇ ਚੱਲਦੇ ਆ ਰਹੇ, ਆਪਾਂ ਉਹੀ ਦੇਈਦੇ ਆ। ਹੁਣ ਸਾਡੇ ਕੋਲ ਕਈ MR ਆਉਂਦੇ ਆ, ਇਹ ਨਵਾਂ ਪ੍ਰੋਡਕਟ ਆਇਆ ਜੀ ਮਾਰਕੀਟ ਵਿੱਚ, ਵਰਤ ਕੇ ਦੇਖੋ। ਨਹੀਂ, ਆਪਾਂ ਨਹੀਂ ਲੈਣਾ, ਅਸੀਂ ਕਦੀ ਵੀ ਨਹੀਂ ਉਹ ਲੈਣਾ ਜਿਹਨਾਂ ਉੱਪਰ ਸਾਨੂੰ ਵਿਸ਼ਵਾਸ ਹੈ। ਇਹ ਮਜੂਨ ਮੁਗਲਈ ਜਵਾਰ ਵਾਲਾ ਹੈ, ਠੀਕ ਹੈ ਜੀ। ਇਹਦੇ ਉੱਪਰ ਮੈਨੂੰ ਜੇ ਕੋਈ ਘਰ ਬੈਠੇ ਵੀ ਇਲਾਜ ਕਰਨਾ ਚਾਹੁੰਦਾ ਨਾ, ਇੱਕ ਮਜੂਨ ਮੁਗਲਈ ਜਵਾਰ ਵਾਲਾ, ਇੱਕ ਕਬੂਰ ਲਬੂਬ ਕਬੀਰ, ਇਹ ਮਿਕਸ ਕਰਕੇ ਖਾਈ ਜਾਵੇ, 2 ਮਹੀਨੇ ਖਾ ਲਵੇ, ਜਿੰਨੀ ਮਰਜ਼ੀ ਕਮਜ਼ੋਰੀ ਆਂਦੀ ਹੋਵੇ, ਠੀਕ ਹੋ ਜਾਏਗਾ।
ਤੁਸੀਂ ਇਦਾਂ ਦਾ ਜਾਦੂ ਕੀ ਕਰਦੇ ਹੋ ਕਿ ਮਰੀਜ਼ ਤੁਹਾਡੇ ਕੋਲ ਆਉਂਦਾ ਵੀ ਹੈ, ਸੈਟੀਸਫਾਈਡ ਵੀ ਹੁੰਦਾ ਹੈ, ਠੀਕ ਵੀ ਹੁੰਦਾ ਹੈ? ਕੀ ਇਦਾਂ ਦੀ ਚੀਜ਼ ਤੁਸੀਂ ਤਿਆਰ ਕਰਦੇ
ਮੈਂ ਤੁਹਾਨੂੰ ਕਿਹਾ, ਮਰੀਜ਼ ਇੱਕ ਆਂਦਾ ਹੈ, ਮਹੀਨੇ ਬਾਅਦ ਪੰਜ ਮਰੀਜ਼ ਨਾਲ ਲੈ ਕੇ ਆਂਦਾ ਹੈ। ਕਿਉਂ? ਕਿਉਂਕਿ ਉਹਨੂੰ ਫਾਇਦਾ ਮਿਲਿਆ। ਉਸ ਦੇ ਅੱਖਾਂ ਦੇ ਸਾਹਮਣੇ। ਮਰੀਜ਼ ਨੂੰ ਕੀ ਹੁੰਦਾ ਹੈ, ਇੱਥੇ ਕੀ ਹੈ ਤੇ ਸੱਚਾਈ ਹੈ। ਦੇਖੋ, ਆਪਾਂ ਪਰਮਾਤਮਾ ਨੂੰ ਮੰਨਣ ਵਾਲੇ ਬੰਦੇ ਵਾਂ, ਇੱਕ ਦਿਨ ਸਭ ਨੇ ਮਰਨਾ। ਆਪਾਂ ਠੱਗੀ ਠੋਰੀ ਕਰਕੇ, ਠੀਕ ਹੈ ਨਾ, ਆਪਣੇ ਬੱਚਿਆਂ ਲਈ ਪੈਸੇ ਜੋੜਾਂਗੇ, ਉਹ ਅੱਗੋਂ ਠੱਗੀ ਠੋਰੀ ਕਰਕੇ ਸਾਡੇ ਕੋਲ ਸਿੱਖਣਗੇ, ਉਹ ਠੱਗੀ ਠੋਰੀ ਸਾਡੇ ਬੱਚੇ, ਉਹ ਅੱਗੇ ਠੱਗੀ ਠੋਰੀ ਕਰਨਗੇ, ਉਹ ਆਪਣੇ ਬੱਚਿਆਂ ਲਈ ਪੈਸਾ ਜੋੜਨਗੇ, ਸਭ ਕੁਝ ਮੈਡਮ ਇੱਥੇ ਹੀ ਰਹਿ ਜਾਣਾ ਹੈ। ਠੀਕ ਹੈ ਨਾ? ਮਤਲਬ ਕਿ ਬੰਦਾ ਐਸੀ ਕਰਨੀ ਕਰਕੇ ਮਰੇ ਨਾ, ਪਿੱਛੇ ਲੋਕ ਯਾਦ ਰੱਖਣ ਕਿ ਵੈਦ ਹੁੰਦਾ ਸੀਗਾ, ਸਾਡੀ ਨਬਜ਼ ਪਕੜ ਕੇ ਸਾਨੂੰ ਦੱਸ ਦਿੰਦਾ ਸੀ, ਦਿਨਾਂ ਹੀ ਠੀਕ ਕਰ ਦਿੰਦਾ ਸੀਗਾ। ਬੰਦੇ ਯਾਦ ਰੱਖਣ, ਐ ਨਹੀਂ ਇੱਕ ਵਾਰੀ ਦਵਾਈ ਮੰਗਾ ਲਈ ਤਾਂ ਦੂਆ ਦਿਨ ਤੇਰਾ ਕੱਖ ਵੀ ਨਾ ਰਵੇ, ਆਪਾਂ ਇੰਨੇ ਪੈਸੇ ਠੱਗ ਲਏ। ਇੱਥੇ ਸੱਚਾਈ ਕੀ ਏ, ਜੋ ਵੀ ਦਵਾਈ ਮੇਰੇ ਦਵਾਖਾਨੇ ਤਿਆਰ ਹੁੰਦੀ ਏ, ਮਰੀਜ਼ ਦੇ ਸਾਹਮਣੇ ਦਵਾਈ ਤਿਆਰ ਕੀਤੀ ਜਾਂਦੀ ਏ। ਅਗਰ ਮੈਂ ਮਜੂਨ ਤਿਆਰ ਕਰਨਾ ਹੈ, ਠੀਕ ਨਾ, ਐ ਨਹੀਂ ਮੇਰੇ ਕੋਲ 10 ਕਿਲੋ ਦਾ ਪੀਪਾ ਮੇਰੇ ਕੋਲ ਤਿਆਰ ਪਿਆ, ਮੈਂ ਕੱਢ ਕੇ ਉਹਨੂੰ ਅੱਧਾ ਕਿਲੋ ਦੇ ਦੇਵਾਂਗਾ, ਕਿਲੋ ਦੇ ਦੇਵਾਂਗਾ, ਲੈ ਲੈ ਖਾ ਲੈ। ਇਹ ਸਾਹਮਣੇ ਮਜੂਨ ਤਿਆਰ ਹੋਣਗੇ ਬ੍ਰਾਂਡਡ ਕੰਪਨੀਆਂ ਦੇ, ਸਾਹਮਣੇ ਮਜੂਨ ਤਿਆਰ ਹੋਣਗੇ, ਸਾਹਮਣੇ ਰਸ ਰਸਾਇਣ ਪੀਸੇ ਜਾਣਗੇ, ਠੀਕ ਨਾ? ਇਹ ਤੁਸੀਂ ਦੇਖ ਲਓ ਸ਼ਿਲਾਜੀਤ ਵਟੀ, ਠੀਕ ਹੈ ਨਾ? ਇਹ ਸੀਲ ਪਈ ਹੈ, ਠੀਕ ਨਾ? ਇਹ ਸ਼ਿਲਾਜੀਤ ਵਟੀ ਸਾਹਮਣੇ ਖੁੱਲੇਗੀ, ਠੀਕ ਹੈ? ਇਹ ਜਿਹੜਾ ਹੈ ਪੁਸ਼ਧਨਵਾ ਰਸ, ਠੀਕ ਹੈ ਨਾ? ਇਹ ਦੇਖੋ, ਸਾਰਾ ਸਮਾਨ ਸੀਲ ਪਿਆ, ਇਹ ਸਾਹਮਣੇ ਖੁੱਲੇਗਾ, ਸਾਹਮਣੇ ਤਿਆਰ ਹੋਏਗਾ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਣਾ ਵਾਂ, ਠੀਕ ਹੈ ਨਾ? ਹੁਣ ਸਾਡੇ ਕੋਲ ਉਹ ਸ਼ਿਲਾਜੀਤ ਵਟੀ ਹੈਗੀ, ਗੋਲੀ ਆ ਗਈ ਆ। ਹੁਣ ਇਹ ਵੀ ਤੁਸੀਂ ਬ੍ਰਾਂਡ ਚੈੱਕ ਕਰ ਲਓ, ਠੀਕ ਹੈ ਨਾ? ਹੁਣ ਇਹਦੀ ਵੀ ਅਗਰ ਸ਼ਿਲਾਜੀਤ ਹੈਗੀ ਹੈ ਨਾ, ਤੇ ਇਹ ਵੀ ਲਿਕੁਇਡ ਹੈ। ਇਹ ਕੱਲ੍ਹ ਤਿਆਰ ਕੀਤਾ ਸੀ ਕਿਸੇ ਦਾ, ਠੀਕ ਹੈ ਨਾ? ਇਹ ਵੀ ਲਿਕੁਇਡ ਤਿਆਰ ਹੋਏਗਾ ਸ਼ਿਲਾਜੀਤ ਦਾ।
ਅੱਛਾ ਜੀ।
ਜੋ ਵੀ ਪੈਣਾ ਹੈ, ਸਾਹਮਣੇ ਪੈਣਾ ਹੈ। ਤਦੀ ਲੋਕ ਸਾਡੇ ਕੋਲ ਖੁਸ਼ ਹੋ ਕੇ ਜਾਂਦੇ ਆ।
ਯਾਨੀ ਕਿ ਤੁਸੀਂ ਇਹ ਕਹਿੰਦੇ ਹੋ ਕਿ ਜਿਹੜੀ ਚੀਜ਼ ਵੀ ਤੁਸੀਂ ਦਿੰਦੇ ਹੋ, ਇੱਕਦਮ ਤੁਸੀਂ 100% ਸ਼ੁੱਧ ਜਾਂ ਪਿਓਰ ਚੀਜ਼ ਦਿੰਦੇ ਹੋ, ਹੇਰਾ ਫੇਰੀ ਵਾਲਾ ਕੋਈ ਸੀਨ ਨਹੀਂ?
ਸ਼ੁੱਧ, ਪਿਓਰ, ਮਰੀਜ਼ ਦੇ ਸਾਹਮਣੇ।
ਸਾਹਮਣੇ।
ਸਾਹਮਣੇ ਡੱਬੀਆਂ ਖੁੱਲਣਗੀਆਂ, ਸਾਹਮਣੇ ਤਿਆਰ ਹੋਣਗੀਆਂ, ਸਾਹਮਣੇ ਬਣਾ ਕੇ ਆਪਾਂ ਉਹਨਾਂ ਨੂੰ ਦਵਾਂਗੇ। ਅਗਰ ਮਰੀਜ਼ ਕਹਿੰਦਾ ਹੈ ਕਿ ਮੈਂ ਆਪ ਦਵਾਈਆਂ ਲੈ ਕੇ ਆਣੀ ਹੈ, ਮੈਂ ਉਹਨੂੰ ਫੋਨ ਤੇ ਦਵਾਈਆਂ ਲਿਖਾ ਦੇਵਾਂਗਾ। ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀਗਾ, ਇੱਥੇ ਮਰੀਜ਼ ਨੂੰ ਤਸੱਲੀ ਬਹੁਤ ਹੁੰਦੀ ਸਾਡੇ ਇੱਥੇ ਆ ਕੇ ਕਿ ਕੋਈ ਵੀ ਵੈਦ, ਕੋਈ ਵੀ ਪੰਜਾਬ ਦੇ ਵਿੱਚ ਵੈਦ ਡਾਕਟਰ ਐਦਾਂ ਦਾ ਨਹੀਂ ਹੈਗਾ ਜਿਹੜਾ ਫੋਨ ਤੇ ਕਹੇ ਕਿ ਤੁਸੀਂ ਆਹ ਵਾਲੀਆਂ ਦਵਾਈਆਂ ਲੈ ਆਓ, ਤੇ ਲੈ ਕੇ ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਬਣਾ ਕੇ ਦੇ ਦਿੰਦਾ, ਠੀਕ ਹੈ ਨਾ? ਮੈਂ ਉਹਨਾਂ ਨੂੰ ਫੋਨ ਤੇ ਲਿਖਾਵਾਂ, ਉਹਨਾਂ ਕੋਲ ਕੋਈ ਚੀਜ਼ ਗਲਤ ਬਣ ਜਾਵੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਮੇਰੇ ਕੋਲ ਲੈ ਆਓ, ਮੈਂ ਉਹਨਾਂ ਦੀ ਦਵਾਈਆਂ ਉਹਨਾਂ ਦੇ ਸਾਹਮਣੇ ਹੀ ਬਣਾ ਕੇ ਉਹਨਾਂ ਨੂੰ ਦੇ ਦੇਵਾਂਗਾ।
ਕਿਹੜੀ ਕਿਹੜੀ ਸਾਲ, ਮਤਲਬ ਉਮਰ ਦੇ ਲੋਕਾਂ ਨੂੰ ਤੁਸੀਂ ਠੀਕ ਕਰ ਚੁੱਕੇ ਹੋ?
ਸਾਡੇ ਕੋਲ 85 ਸਾਲ ਦੇ ਵੀ ਲੋਕ ਆਉਂਦੇ ਆ। ਇੱਕ ਕਹਾਵਤ ਹੈ ਬਜ਼ੁਰਗਾਂ ਦੀ, ਘੋੜਾ ਤੇ ਮਰਦ ਕਦੀ ਬੁੱਢਾ ਨਹੀਂ ਹੁੰਦਾ। ਉਹ ਕਹਾਵਤ ਬਿਲਕੁਲ ਸਹੀ ਹੈ, ਪਰ ਆਪਾਂ ਆਪਣੇ ਆਪ ਨੂੰ ਫਿੱਟ ਰੱਖਣਾ ਹੈ। ਜੇ ਆਪਾਂ ਫਿੱਟ ਨਹੀਂ ਰੱਖਾਂਗੇ, ਆਪਾਂ ਕਬੀਲਦਾਰੀ ਵਿੱਚ ਬਹਿ ਜਾਂਦੇ ਆ, ਸਾਨੂੰ ਜ਼ਿੰਮੇਵਾਰੀਆਂ ਇੰਨੀਆਂ ਹੁੰਦੀ ਹੈ, ਟੈਨਸ਼ਨਾਂ ਇੰਨੀਆਂ ਹੁੰਦੀ ਹੈ, ਠੀਕ ਨਾ, ਆਪਣਾ ਉਧਰ ਧਿਆਨ ਜਾਂਦਾ ਹੀ ਨਹੀਂ। ਵਿਵਾਹਿਤ ਗ੍ਰਸਤੀ ਵੱਲ ਆਪਣਾ ਧਿਆਨ ਨਹੀਂ ਜਾਂਦਾ। ਆਪਾਂ ਆਪਣੇ ਬੱਚਿਆਂ ਵਿੱਚ ਹੀ ਬਿਜ਼ੀ ਹੋ ਜਾਂਦੇ ਆ। ਜੋ ਸਾਡੇ ਬੱਚੇ 8ਵੀਂ 10ਵੀਂ ਚ ਹੁੰਦੇ ਆ, ਬਰਡਨ ਪੈ ਜਾਂਦਾ ਉਹਨਾਂ ਦੇ ਫਿਊਚਰ ਦਾ ਪੈ ਜਾਂਦਾ, ਸਾਡਾ ਧਿਆਨ ਸਾਰਾ ਉਧਰ ਡਾਇਵਰਟ ਹੋ ਜਾਂਦਾ। ਇਸ ਕਰਕੇ ਆਪਾਂ ਆਪਣਾ ਧਿਆਨ ਨਹੀਂ ਰੱਖ ਪਾਉਂਦੇ, ਆਪਾਂ ਆਪਣੇ ਬੱਚਿਆਂ ਦੇ ਫਿਊਚਰ ਵਿੱਚ ਚਲੇ ਜਾਂਦੇ ਆ, ਜਿਸ ਕਾਰਨ ਸਾਨੂੰ ਇਹ ਪ੍ਰੋਬਲਮ ਦਿਨੋਂ ਦਿਨ ਵੱਧਦੀ ਹੈ।
ਆ ਜਿਹੜਾ ਮਜੂਨ ਤੁਸੀਂ ਤਿਆਰ ਕਰਦੇ ਹੋ, ਇਹ ਹਰ ਉਮਰ ਦੇ ਲੋਕ ਲੈ ਸਕਦੇ ਨੇ?
ਹਾਂਜੀ, ਹਰ ਉਮਰ ਦੇ ਲੋਕ ਲੈ ਸਕਦੇ ਆ। ਮੇਨ ਜਿਹੜਾ ਇਹ ਹੈਗਾ, 60 ਸਾਲ ਤੋਂ ਪਲੱਸ ਵਾਲਿਆਂ ਨੂੰ ਆਪਾਂ ਦੇਈਦਾ।
ਅੱਛਾ ਜੀ।
ਅਗਰ ਕੋਈ 60 ਸਾਲ ਤੋਂ ਥੱਲੇ ਆ, ਮੈਂ ਮੈਡਮ ਤੁਹਾਨੂੰ ਸ਼ੁਰੂ ਤੋਂ ਦੱਸਣਾ, ਕਿਸੇ ਦੀ ਉਮਰ 25 ਸਾਲ ਹੈ, 30 ਸਾਲ ਹੈ, 35 ਸਾਲ ਹੈ, ਇਹ ਜੜੀ ਬੂਟੀਆਂ ਨਾਲ ਆਪਾਂ ਠੀਕ ਕਰ ਦਿੰਦੇ ਹਾਂ।
ਠੀਕ ਹੈ।
ਇਹ 80 ਰੁਪਏ ਇੱਕ ਦਿਨ ਦੀ ਦਵਾਈ ਬਣਦੀ ਹੈ, ਸਿਰਫ 80 ਰੁਪਏ ਦੀ ਜੜੀ ਬੂਟੀ ਵਾਲੀ। ਚਾਹੇ ਤੇ ਸ਼ਤਾਵਰ ਹੈ, ਸਾਲਮ ਪੰਜਾ ਹੈ, ਠੀਕ ਹੈ, ਸਫੇਦ ਮੁਸਲੀ ਹੈ, ਕੌਂਚ ਬੀਜ ਹੈ, ਠੀਕ ਨਾ, ਇਹ 80 ਰੁਪਏ ਵਿੱਚ ਇੱਕ ਦਿਨ ਦੀ ਦਵਾਈ ਆਪਾਂ ਦੇ ਦਈਏ। ਉਸ ਤੋਂ ਬਾਅਦ ਆ ਜਾਂਦੇ ਰਸ ਰਸਾਇਣ। ਰਸ, ਅਗਰ ਕਿਸੇ ਦੀ ਉਮਰ 50 ਸਾਲ ਹੈ, 55 ਸਾਲ ਹੈ, ਠੀਕ ਨਾ, ਉਹਨਾਂ ਨੂੰ ਆਪਾਂ ਇਹ ਰਸ ਰਸਾਇਣ ਦੇਈਦੇ ਵਿਦ ਗੋਲਡ। ਇਹ ਰਸ ਰਸਾਇਣ ਆਪਾਂ ਦੇਈਦੇ ਆ, ਵਿਦ ਗੋਲਡ ਦੇਈਦੇ ਆ, ਰਸਰਾਜ ਰਸ ਹੋ ਗਿਆ, ਠੀਕ ਨਾ, ਹੁਣ ਭਸਮ ਹੋ ਗਈ, ਠੀਕ ਹੈ, ਇਹ ਰਸ ਰਸਾਇਣ ਦੇਈਦੇ ਆ। ਅਗਰ ਕਿਸੇ ਦੀ ਉਮਰ ਵੱਧ ਏ ਤੇ ਸ਼ੂਗਰ ਹੈ, ਸ਼ੂਗਰ ਉਹਨਾਂ ਨੂੰ 10 ਸਾਲ ਤੋਂ ਹੈ, 20 ਸਾਲ ਤੋਂ ਹੈ, ਬਹੁਤ ਜ਼ਿਆਦਾ, ਮਤਲਬ ਕਿ 100% ਹੀ ਕਮਜ਼ੋਰੀ ਆਂਦੀ ਵੀ ਹੈ, ਠੀਕ ਨਾ, ਕਿ ਆਪਣੇ ਘਰਦਿਆਂ ਕੋਲ ਗਏ, ਉਹਨਾਂ ਨੂੰ 10 ਸਾਲ ਹੋ ਗਏ, ਠੀਕ ਹੈ ਨਾ, ਉਹ ਫਿਰ ਆਪਾਂ ਮਜੂਨ ਦੇਈਦਾ, ਰਸ ਰਸਾਇਣ ਪਲੱਸ ਮਜੂਨ ਦਾ ਮਿਸ਼ਰਣ ਕਰੀਦਾ। ਇਹ ਦੇਖੋ, ਇਹ ਜਿਹੜਾ ਹੈਗਾ, ਇਹਦੇ 'ਚ ਮਿੱਠਾ ਹੈਗਾ ਜੀ। ਜਿਨ੍ਹਾਂ ਨੂੰ ਸ਼ੂਗਰ ਹੈ, ਉਹਨਾਂ ਨੂੰ ਆਪਾਂ ਇਹ ਨਹੀਂ ਦੇਈਦਾ, ਉਹਨਾਂ ਨੂੰ ਇਹ ਮਜੂਨ ਤਿਆਰ ਹੁੰਦਾ ਪਿਆ, ਜਿਹੜੇ ਡਾਕਟਰ ਸਾਹਿਬ ਤਿਆਰ ਕਰਦੇ ਪਏ ਆ, ਠੀਕ ਹੈ ਨਾ, ਉਹਨਾਂ ਲਈ ਇਹ ਮਜੂਨ ਤਿਆਰ ਹੁੰਦਾ ਫਿਰ, ਠੀਕ ਹੈ ਜੀ। ਜਿਨ੍ਹਾਂ ਨੂੰ ਸ਼ੂਗਰ ਨਹੀਂ ਹੈਗੀ, ਉਹਨਾਂ ਲਈ ਇਹ ਮਜੂਨ ਤਿਆਰ।
ਇਹ ਮਜੂਨ ਤਿਆਰ ਕਰ।
ਹਰ ਇੱਕ ਚੀਜ਼ ਦੇਖ ਕੇ ਸਾਡਾ ਮਜੂਨ ਤਿਆਰ ਹੁੰਦਾ ਹੈ ਕਿ ਅੰਦਰ ਕਿੰਨੀ ਕੁ ਗਰਮੀ ਹੈ। ਉਹਨਾਂ ਦੀ ਨਬਜ ਪਹਿਲੇ ਚੈੱਕ ਕਰੀਦੀ, ਵਾਤ ਪਿੱਤ ਕਫ ਚੈੱਕ ਕਰੀਦਾ, ਦੇਖੀਦਾ ਕਿੰਨੀ ਕੁ ਇਹਨਾਂ 'ਚ ਗਰਮੀ ਹੈ, ਕਿੰਨੀ ਕੁ ਵਾਈ ਹੈ, ਐਸਿਡਿਟੀ ਬਣਦੀ ਨਹੀਂ ਬਣਦੀ, ਕਬਜ਼ ਹੈਗੀ ਨਹੀਂ ਹੈਗੀ, ਸ਼ੂਗਰ ਕਿੰਨੀ ਹੈ, ਬੀਪੀ ਕਿੰਨਾ, ਉਹਦੇ ਮੁਤਾਬਿਕ ਸਾਡੇ ਮਜੂਨ ਪੈਂਦੇ ਆ।
ਮਤਲਬ ਤੁਸੀਂ ਕਿਸੇ ਨੂੰ ਵੀ, ਕਿਸੇ ਮਰੀਜ਼ ਨੂੰ ਐਵੇਂ ਨਹੀਂ ਕਿ ਉਹ ਆਇਆ, ਉਹਨੂੰ ਦਵਾਈ ਦੇ ਦਿੱਤੀ, ਆਹ ਚੀਜ਼ ਲੈ ਲਓ, ਆਹ ਚੀਜ਼ ਲੈ ਲਓ, ਉਹਦੇ ਬਿਮਾਰੀ ਦੇ ਹਿਸਾਬ ਨਾਲ ਜਾਂ ਜਿੰਨੀ ਕੁ ਉਹਨੂੰ ਲੋੜ ਹੈ ਉਹਦੇ ਹਿਸਾਬ ਨਾਲ ਦਿੰਦੇ ਹੋ।
ਸਾਡੇ ਕੋਲ ਮਰੀਜ਼ ਆਂਦਾ ਜੀ, ਸਭ ਤੋਂ ਪਹਿਲੇ ਆਪਾਂ ਉਹਨਾਂ ਦੀ ਨਬਜ ਚੈੱਕ ਕਰੀਦੀ। ਨਬਜ ਚੈੱਕ ਕਰਕੇ ਡੀਪਲੀ ਉਹਨਾਂ ਨੂੰ ਪੁੱਛੀਦਾ, ਕਬਜ਼ ਇਹ ਪਤਾ ਸਾਨੂੰ ਨਬਜ਼ ਤੋਂ ਹੀ ਲੱਗ ਜਾਂਦਾ, ਪਰ ਹਰ ਇੱਕ ਚੀਜ਼ ਉਹਨਾਂ ਕੋਲ ਪੁੱਛ ਕੇ ਕੀ ਕੀ ਦਿੱਕਤ ਆਂਦੀ ਪਈ ਹੈ, ਠੀਕ ਨਾ, ਉਹਦੇ ਮੁਤਾਬਿਕ ਸਾਡੀ ਦਵਾਈ ਤਿਆਰ ਹੁੰਦੀ ਹੈ। ਇਹ ਨਹੀਂ ਕਿ ਸਾਡਾ ਇੱਕੋ ਹੀ ਫਾਰਮੂਲਾ, ਉਹ ਆਪਾਂ ਸਭ ਨੂੰ, ਜਿਹਨੂੰ ਸ਼ੂਗਰ ਹੈ ਉਹਨੂੰ ਵੀ ਉਹੀ ਦੇ ਦਿੱਤਾ, ਜਿਹਦਾ ਬੀਪੀ ਉਹਨੂੰ ਵੀ ਉਹੀ ਦੇ ਦਿੱਤਾ, ਜਿਹਨੂੰ ਕਬਜ਼ ਹੈ ਉਹਨੂੰ ਵੀ ਉਹੀ ਦੇ ਦਿੱਤਾ, ਕਿਉਂਕਿ ਕਈ ਦੇਸੀ ਦਵਾਈ ਇੱਦਾਂ ਦੀ ਹੁੰਦੀ ਹੈ, ਕਬਜ਼ ਕਰਦੀ ਹੈ। ਜਿਹਨੂੰ ਆਲਰੇਡੀ ਪਹਿਲੇ ਹੀ ਕਬਜ਼ ਹੈਗੀ ਹੈ, ਉਹਨੂੰ ਹੋਰ ਕਬਜ਼ ਹੋ ਗਈ, ਠੀਕ ਨਾ, ਉਹਦੇ ਤੇ ਵੈਸੇ ਹੀ ਅੰਦਰ ਫੁਹਾਰਾ ਬਣ ਜਾਣਾ ਪੂਰਾ, ਅਫਾਰ ਬਣ ਜਾਣਾ, ਠੀਕ ਨਾ। ਇਸ ਕਰਕੇ ਅਸੀਂ ਹਰ ਇੱਕ ਚੀਜ਼ ਪੁੱਛ ਕੇ ਉਹਦੇ ਮੁਤਾਬਿਕ ਦਵਾਈ ਤਿਆਰ ਹੁੰਦੀ ਹੈ।
ਠੀਕ ਹੈ। ਤੇ ਤੁਸੀਂ ਬੱਚਿਆਂ ਲਈ ਵੀ ਕੁਝ ਖਾਸ ਹੁੰਦਾ, ਯਾਨੀ ਕਿ ਬੱਚਿਆਂ 'ਚ ਵੀ ਅੱਜ ਕੱਲ੍ਹ ਇਹ ਦਿੱਕਤ ਪਰੇਸ਼ਾਨੀ ਜ਼ਰੂਰ ਆਉਂਦੀ ਹੈ ਨਾ?
ਬੱਚਿਆਂ ਨੂੰ ਤੇ ਮੈਂ ਇਹੀ ਕਹਿਣਾ ਚਾਹਾਂਗਾ ਜੀ, ਉਹਨਾਂ ਲਈ ਮੈਸੇਜ ਵੀ ਹੈਗਾ, ਅਗਰ ਤੁਹਾਨੂੰ ਕੋਈ ਛੋਟੀ ਮੋਟੀ ਪ੍ਰੋਬਲਮ ਆਉਂਦੀ ਹੈ, ਜਿਵੇਂ ਕਿ ਨਾਈਟ ਫਾਲ ਹੁੰਦਾ, ਨਾਈਟ ਫਾਲ ਨੂੰ ਲੋਕੀ ਆਪਣਾ ਬਿਮਾਰੀ ਕਹਿ ਦਿੰਦੇ, ਇਹ ਕੋਈ ਬਿਮਾਰੀ ਨਹੀਂ ਹੁੰਦੀ, ਇਹ ਹਰ ਇੱਕ ਨੂੰ ਹੀ ਹੁੰਦਾ, ਇਹ ਕੋਈ ਬਿਮਾਰੀ ਨਹੀਂ। ਉਹ ਟੈਨਸ਼ਨ 'ਚ ਚਲੇ ਜਾਂਦੇ ਆ, ਦਿਮਾਗ ਵਿੱਚ ਟੈਨਸ਼ਨ ਲੈਂਦੇ ਆ, ਸਟ੍ਰੈਸ ਵਿੱਚ ਚਲੇ ਜਾਂਦੇ ਆ। ਇਹ ਕੋਈ ਘਬਰਾਉਣ ਦੀ ਲੋੜ ਨਹੀਂ ਹੁੰਦੀ। ਆਪਣੇ ਪੇਰੈਂਟਸ ਨਾਲ, ਆਪਣੇ ਬਜ਼ੁਰਗਾਂ ਨਾਲ, ਜਾਂ ਦਾਦਾ ਹੈ ਜਾਂ ਫਾਦਰ ਹੈ, ਉਹਨਾਂ ਨਾਲ ਗੱਲ ਸ਼ੇਅਰ ਕਰਨ ਕਿ ਪਾਪਾ ਮੈਨੂੰ ਇਹ ਪ੍ਰੋਬਲਮ ਹੈ, ਜਾਂ ਦਾਦਾ ਜੀ, ਬਾਊ ਜੀ ਮੈਨੂੰ ਇਹ ਪ੍ਰੋਬਲਮ ਹੈ, ਮੈਨੂੰ ਹੱਲ ਦੱਸੋ। ਹਰ ਇੱਕ ਨੂੰ ਹੱਲ ਪਤਾ ਹੁੰਦਾ। ਜਦੋਂ ਜਵਾਨੀ ਆਂਦੀ ਹੈ ਨਾ, ਅੰਦਰ ਗਰਮੀ ਜ਼ਿਆਦਾ ਹੁੰਦੀ ਹੈ, ਜਿਸ ਕਾਰਨ ਦੇਖੋ ਨਾ, ਜਦੋਂ ਬੱਚਾ 16, 17 ਸਾਲ, 18 ਸਾਲ ਦਾ, ਮੂੰਹ ਤੇ ਦਾਣੇ ਆ ਜਾਂਦੇ ਨਾ, ਉਹ ਅੰਦਰ ਗਰਮੀ ਹੁੰਦੀ ਹੈ, ਠੀਕ ਨਾ, ਉਹਨਾਂ ਦੇ ਲੀਵਰ ਵਿੱਚ ਵੀ ਗਰਮੀ ਹੁੰਦੀ ਹੈ, ਠੀਕ ਨਾ, ਜਿਸ ਕਾਰਨ ਇਹ ਨਾਈਟ ਫਾਲ ਦੀ ਪ੍ਰੋਬਲਮ ਆ ਜਾਂਦੀ ਹੈ। ਤੇ ਕੋਈ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈਗੀ। ਆਪਣੇ ਬਜ਼ੁਰਗਾਂ ਦੀ ਸਲਾਹ ਲਓ, ਠੰਡੀਆਂ ਚੀਜ਼ਾਂ ਲਓ, ਪ੍ਰੋਬਲਮ ਦੂਰ ਹੋ ਜਾਏਗੀ।
ਕਈ ਵਾਰ ਵੈਦ ਜੀ ਇਦਾਂ ਵੀ ਹੁੰਦਾ ਹੈ, ਲੋਕਾਂ ਨੂੰ ਮਰਦਾਨਾ ਕਮਜ਼ੋਰੀ ਦੀ ਸ਼ੁਰੂਆਤ ਹੁੰਦੀ ਹੈ, ਪਰ ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਆਖਰ ਉਹਨਾਂ ਨੂੰ ਕੀ ਦਿੱਕਤ ਕੀ ਹੈ, ਯਾਨੀ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਨਾਲ ਕੀ ਹੋ ਰਿਹਾ। ਉਹਦੇ ਕੁਝ ਲੱਛਣ ਵੀ ਹੁੰਦੇ ਨੇ?
ਮੈਡਮ ਜੀ ਦੇਖੋ, ਜਿਨ੍ਹਾਂ ਨੂੰ ਮਰਦਾਨਾ ਕਮਜ਼ੋਰੀ ਦੀ ਸ਼ੁਰੂਆਤ ਹੁੰਦੀ, ਗੱਦੀ ਤੇ ਬੈਠਾ ਝੂਠ ਨਹੀਂ ਬੋਲਦਾ, ਮੇਰੇ ਕੋਲ ਕਿੰਨੇ ਮਰੀਜ਼ ਇੱਦਾਂ ਦੇ ਆਂਦੇ ਆ, 30-30 ਸਾਲ ਦੇ, 35-35 ਸਾਲ ਦੇ, ਜਿਨ੍ਹਾਂ ਨੂੰ ਬਿਨਾਂ ਦਵਾਈ ਦਿੱਤੇ ਆਪਾਂ ਠੀਕ ਕਰ ਦਈਦਾ।
ਅੱਛਾ, ਬਿਨਾਂ ਦਵਾਈ ਕਿੱਦਾਂ?
ਬਿਨਾਂ ਦਵਾਈ ਮੈਡਮ, ਡਾਈਟ ਦੇ ਉੱਪਰ ਡਿਪੈਂਡ ਕਰਦਾ ਹੈ। ਠੀਕ ਹੈ ਨਾ, ਆਪਣੇ ਅੰਦਰ ਗਰਮੀ ਹੈ ਤੇ ਆਪਾਂ ਉਬਲੇ ਅੰਡੇ ਖਾ ਰਹੇ ਵਾ ਰੋਜ਼ ਚਾਰ ਚਾਰ, ਪੰਜ ਪੰਜ, ਆਪਾਂ ਬਦਾਮ ਖਾ ਰਹੇ, ਆਪਾਂ ਕਾਜੂ ਖਾ ਰਹੇ ਵਾ, ਉਹਨਾਂ ਤੋਂ ਚੀਜ਼ਾਂ ਛੁਡਾ ਦਿਓ। ਆਪਾਂ ਨਾਈਟ ਫਾਲ ਦੀ ਪ੍ਰੋਬਲਮ ਹੈ ਤੇ ਆਪਾਂ ਰਾਤੀ ਗਰਮ ਗਰਮ ਦੁੱਧ ਪੀ ਕੇ ਸੌਂਦੇ ਪਏ ਵਾ, ਉਹ ਛੁਡਾ ਦਿਓ। ਉਹਨਾਂ ਠੰਡਾ ਦੁੱਧ ਦਿਓ, ਮਿਸ਼ਰੀ ਪਾ ਕੇ ਦਿਓ ਧਾਗੇ ਵਾਲੀ, ਕਿਵੇਂ ਨਾਈਟ ਫਾਲ ਹੋ ਜਾਏਗਾ ਦੱਸੋ? ਉਹਨਾਂ ਦਾ ਜਿਹੜਾ ਡਾਈਟ ਖਾਣ ਦਾ ਤਰੀਕਾ ਨਾ, ਉਹਨਾਂ ਨੂੰ ਕੋਈ ਗਾਈਡ ਨਹੀਂ ਕਰਦਾ। ਉਹ ਡਾਕਟਰ ਕੋਲ ਜਾਂਦੇ ਆ, ਡਾਕਟਰਾਂ ਦਾ ਕੀ ਕੰਮ ਹੈ? ਦਵਾਈਆਂ ਲਿਖ ਕੇ ਦੇ ਦੇਣੀਆਂ ਜੀ, ਇਹ ਦਵਾਈ ਖਾ ਲਓ, ਦਵਾਈਆਂ ਬਣਾ ਕੇ ਦੇ ਦੇਣੀਆਂ, ਦਵਾਈ ਖਾ ਲਓ। ਕਿਸੇ ਨੇ ਗਾਈਡ ਨਹੀਂ ਕਰਨਾ। ਅਗਰ ਸ਼ਟਰ ਖੋਲ੍ਹ ਕੇ ਆਪਾਂ ਬੈਠੇ ਵਾ, ਆਪਣੀ ਗੱਦੀ ਤੇ ਬੈਠੇ, ਆਪਾਂ ਪੈਸੇ ਕਮਾਉਣ ਲਈ ਬੈਠੇ ਵਾ, ਠੀਕ ਨਾ? ਕੋਈ ਵੀ ਮੇਰੇ ਕੋਲ ਆਏਗਾ, ਮੈਂ ਦਵਾਈ ਦੇ ਕੇ ਭੇਜਾਂਗਾ, ਪਰ ਆਪਣੇ ਇੱਥੇ ਉਹ ਚੱਕਰ ਨਹੀਂ ਹੈਗਾ।
ਕੋਈ ਵੀ ਮਰੀਜ਼ ਇੱਦਾਂ ਦਾ ਆਂਦਾ ਹੈ ਜਿਹੜਾ ਉਹ ਵੈਸੇ ਹੀ ਠੀਕ ਹੋ ਸਕਦਾ ਹੈ, ਆਪਾਂ ਉਹਨਾਂ ਨੂੰ ਕਹੀਦਾ ਤੁਸੀਂ ਇਹ ਡਾਈਟ ਆਪਣੀ ਚੇਂਜ ਕਰੋ, ਖਾਣ ਪਾਨ ਚੇਂਜ ਕਰੋ ਬੇਟਾ, ਤੁਸੀਂ ਆਪਣੇ ਆਪ ਹੀ ਠੀਕ ਹੋ ਜਾਓਗੇ, ਤੁਹਾਨੂੰ ਕੋਈ ਲੋੜ ਨਹੀਂ ਦਵਾਈ ਖਾਣ ਦੀ। ਐਦਾਂ ਕੋਈ ਨਹੀਂ ਤੇ ਛੋਟੀ ਮੋਟੀ ਹਿਮਾਲਿਆ ਕੰਪਨੀ ਹੈ, ਮੈਂ ਨਹੀਂ ਕਹਾਂਗਾ ਕਿ ਤੁਸੀਂ ਮੇਰੇ ਕੋਲ ਪ੍ਰੋਡਕਟ ਲਓ, ਹਿਮਾਲਿਆ ਕੰਪਨੀ ਦੇ ਪ੍ਰੋਡਕਟ ਬਹੁਤ ਵਧੀਆ ਆਉਂਦੇ ਆ। ਟੈਂਟੈਕਸ ਫੋਰਟ ਆਂਦੀ ਹੈ, ਬਹੁਤ ਅੱਛੀ ਦਵਾਈ ਹੈ। ਕੋਈ ਵੀ ਇੱਦਾਂ ਦੀ ਪ੍ਰੋਬਲਮ ਹੋਵੇ, ਟੈਂਟੈਕਸ ਫੋਰਟ ਖਾ ਲਓ, ਠੀਕ ਨਾ? ਕੋਈ ਛੋਟੀ ਮੋਟੀ ਦਿੱਕਤ ਆਂਦੀ ਵੀ ਢਿੱਲਾਪਨ ਜਾਂ ਕੋਈ ਵੀ 30-35 ਸਾਲ ਦੀ ਉਮਰ ਹੈ, ਕਨਫੀਡੋ ਆਂਦੀ, ਦੋਨਾਂ ਦਾ ਮਿਸ਼ਰਣ ਕਰ ਲਓ। ਇੱਕ ਗੋਲੀ ਕਨਫੀਡੋ, ਇੱਕ ਗੋਲੀ ਆਪਣਾ ਟੈਂਟੈਕਸ ਫੋਰਟ, ਦੋਨੋਂ ਇੱਕ ਇੱਕ ਗੋਲੀ ਸਵੇਰੇ ਸ਼ਾਮ ਖਾ ਲਓ, ਬੰਦਾ ਵੈਸੇ ਹੀ ਠੀਕ ਹੋ ਜਾਂਦਾ ਹੈ।
ਤੁਸੀਂ ਕਹਿੰਦੇ ਹੋ ਕਿ ਮਰੀਜ਼ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਉਹਨਾਂ ਨੂੰ ਠੀਕ ਕਰਦੇ ਹੋ, ਸੰਤੁਸ਼ਟ ਹੋ ਕੇ ਜਾਂਦੇ ਨੇ। ਪਰ ਜੇ ਵਿਦੇਸ਼ਾਂ 'ਚ ਵੀ ਤੁਹਾਡੇ ਚਰਚੇ, ਉਹਦਾ ਕੀ ਕਾਰਨ ਆ?
ਵਿਦੇਸ਼ਾਂ ਵਿੱਚ ਇੱਦਾਂ ਜੀ, ਵਿਦੇਸ਼ਾਂ ਜਿਹੜੀ ਮੈਂ ਦਵਾਈ ਭੇਜਣਾ ਵਾ, ਮੈਂ ਕੋਈ ਜੜੀ ਬੂਟਿਆਂ ਤੋਂ ਸ਼ੁਰੂ ਨਹੀਂ ਕਰਦਾ, ਮੈਂ ਕੋਈ ਰਸ ਰਸਾਇਣ ਤੋਂ ਸ਼ੁਰੂ ਨਹੀਂ ਕਰਦਾ। ਆਪਾਂ ਉਹਨਾਂ ਨੂੰ ਸਿੱਧਾ ਕਹਿੰਦਾ ਤੁਸੀਂ ਮਜੂਨ ਖਾਓ। ਅੱਛਾ। ਕਿਉਂਕਿ ਦੇਖੋ, ਇੱਕ ਕੋਰੀਅਰ ਚਾਰਜੇਸ ਲੱਗ ਰਿਹਾ, 3-3, 4-4 ਹਜ਼ਾਰ ਰੁਪਇਆ ਕੋਰੀਅਰ ਦਾ ਲੱਗ ਰਿਹਾ, ਕਿਤੇ 2000 ਵੀ ਲੱਗਦਾ, ਕਿਤੇ 3 ਲੱਗਦਾ, ਕਿਤੇ 4000 ਲੱਗਦਾ। ਆਪਾਂ ਪਹਿਲੇ ਉਹ ਭੇਜਾਂਗੇ, ਨਹੀਂ ਫਰਕ ਪਏਗਾ, ਕਹੇਗਾ ਉਹ ਭੇਜੋ ਜੀ। ਆਪਾਂ ਉਹਨਾਂ ਪਹਿਲੇ ਹੀ ਮਲਟੀ ਕੋਰਸ ਬਣਾ ਦਈਦਾ। ਅੱਛਾ। ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ, ਸਿਰ ਤੋਂ ਲੈ ਕੇ ਪੈਰ ਤੱਕ ਸਰੀਰ ਦੀ ਕੋਈ ਵੀ ਪ੍ਰੋਬਲਮ ਹੈਗੀ ਹੈ, ਚਾਹੇ ਉਹ ਸੈਕਸ ਦੀ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਹੈ, ਜੋੜਾਂ ਦੇ ਦਰਦ ਦੇ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ। ਮੇਰੀ ਗੱਲ ਤੁਸੀਂ ਸਮਝ ਗਏ ਨਾ? ਬਿਲਕੁਲ। ਸਿਰ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਹਰ ਤਰ੍ਹਾਂ ਦੀ ਪ੍ਰੋਬਲਮ ਦੂਰ ਕਰ ਦਈਦੀ ਚੀਜ਼, ਉਹਨਾਂ ਨੂੰ ਇੱਦਾਂ ਦਾ ਮਜੂਨ ਤਿਆਰ ਕਰਕੇ ਦੇਈਦਾ।
ਤੇ ਤੁਸੀਂ ਜਿਹੜੀਆਂ ਵੀ ਆ ਸਾਰਾ ਕੁਝ ਤਿਆਰ ਕਰਦੇ ਹੋ, ਦਵਾਈਆਂ ਤਿਆਰ ਕਰਦੇ ਹੋ ਜਾਂ ਸਭ ਕੁਝ ਮਰੀਜ਼ਾਂ ਨੂੰ ਦਿੰਦੇ ਹੋ, ਇਹ ਤੁਸੀਂ ਸੱਚ ਜ਼ਰੂਰ ਦੱਸਣਾ ਹੈ ਕਿ ਤੁਸੀਂ ਆਪ ਤਿਆਰ ਕਰਦੇ ਹੋ ਜਾਂ ਇਹਦੇ ਵਿੱਚ ਕੋਈ ਮਿਲਾਵਟ ਹੁੰਦੀ ਹੈ?
ਦੇਖੋ ਜੀ, ਜਿੰਨਾ ਵੀ ਸਮਾਨ, ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਜਿੰਨਾ ਵੀ ਸਮਾਨ ਆਪਾਂ ਲਈਦਾ ਹੈ, ਉਹ ਬ੍ਰਾਂਡਡ ਲਈਦਾ ਹੈ। ਠੀਕ ਹੈ ਨਾ? ਇਹ ਸਮਾਨ ਜਿਹੜਾ ਹੈਗਾ ਪੰਸਾਰੀ ਬਾਜ਼ਾਰ ਦਾ ਸਮਾਨ ਹੈ, ਇਹ ਨੋਨ ਬ੍ਰਾਂਡਡ ਹੈ। ਠੀਕ ਹੈ ਜੀ। ਹੁਣ ਦੇਖੋ ਤੁਸੀਂ, ਇੱਕ ਦੇਸੀ ਘਿਓ 700 ਰੁਪਏ ਕਿਲੋ ਮਾਰਕੀਟ ਤੁਹਾਨੂੰ ਮਿਲ ਜਾਏਗਾ ਆਮ ਡੈਰੀਆਂ ਦੇ। ਇੱਕ ਦੇਸੀ ਘਿਓ, ਠੀਕ ਹੈ ਨਾ, 3000 ਰੁਪਏ ਕਿਲੋ ਮਿਲੇਗਾ। ਕੀ ਫਰਕ ਹੈ? ਗਾਂ ਦੀ ਡਾਈਟ ਦਾ ਫਰਕ ਹੈ। ਜਿਹੜੀ 700 ਰੁਪਏ ਦੇਸੀ ਘਿਓ ਏ, ਉਹਨੂੰ ਪੈਂਦੇ ਵੇ ਪੱਠੇ, ਚਾਰਾ। ਜਿਹੜਾ 3000 ਰੁਪਏ ਕਿਲੋ ਦੇਸੀ ਘਿਓ ਏ, ਉਹਨੂੰ ਪੈਂਦੀ ਵੀ ਪਾਲਕ, ਮੇਥਰੇ, ਠੀਕ ਹੈ ਨਾ? ਜੇ ਮੇਥਰੇ ਤੇ ਪਾਲਕ ਜਿਹੜੀ ਗਾਂ ਖਾਏਗੀ ਤਾਂ ਆਇਰਨ ਤੇ ਫਾਈਬਰ ਹੀ ਕੱਢੇਗੀ, ਠੀਕ ਹੈ ਨਾ? ਹੁਣ ਤੁਸੀਂ ਦੇਖਣਾ, ਤੁਸੀਂ ਪੱਠੇ ਵਾਲੇ ਗਾਂ ਦਾ ਤੁਸੀਂ ਦੇਸੀ ਘਿਓ ਲੈਣਾ ਹੈ ਜਾਂ ਤੁਸੀਂ ਆਪਣਾ ਪਾਲਕ ਜਿਹੜੀ ਮੇਥਰੇ ਖਾਂਦੀ ਉਹਦਾ ਲੈਣਾ ਹੈ। ਹੁਣ ਇਹੀ ਚੀਜ਼ਾਂ ਹੈ, ਇੱਕ ਨੋਨ ਬ੍ਰਾਂਡਡ ਚੀਜ਼ ਹੈ, ਇੱਕ ਬ੍ਰਾਂਡਡ ਚੀਜ਼ ਹੈ। ਇਹ ਦਵਾਈ ਆਪਾਂ ਬ੍ਰਾਂਡਡ ਲੈ ਕੇ ਕਿਹੜੀ ਚੀਜ਼ ਕਿੰਨੀ ਕਿੰਨੀ ਮਾਤਰਾ 'ਚ ਕਿਹੜੇ ਕਸਟਮਰ ਨੂੰ ਦੇਣੀ ਹੈ, ਕਿਹੜੀ ਪ੍ਰੋਬਲਮ ਦੇ ਰਿਲੇਟਡ ਦੇਣੀ ਹੈ, ਉਹ ਦਵਾਈ ਤਿਆਰ ਕਰਕੇ ਆਪਾਂ ਦੇਈਦੀ ਆ।
ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ?
1% ਸਾਈਡ ਇਫੈਕਟ ਨਹੀਂ ਹੈਗਾ, 1% ਵੀ ਕਿਸੇ
ਸਰਦੀ ਜਾਂ ਗਰਮੀ 'ਚ ਕਿਸੇ 'ਚ ਵੀ ਖਾ ਸਕਦੇ?
ਦੇਖੋ, ਸਰਦੀ ਵਿੱਚ ਅਲੱਗ ਦਵਾਈ ਬਣਦੀ ਹੈ।
ਤੇ ਗਰਮੀ 'ਚ?
ਹਾਂ, ਸਰਦੀ 'ਚ ਜਿਹੜੇ ਮੈਂ ਪ੍ਰੋਡਕਟ ਯੂਜ਼ ਕਰਨੇ, ਵਿਦ ਗੋਲਡ ਕਰਨੇ ਆ, ਸਾਰਾ ਦੇ ਵਿੱਚ ਸਵਰਨ ਭਸਮ ਪਈ ਹੋਈ ਹੈ, ਗੋਲਡ ਮਤਲਬ ਕਿ ਸਵਰਨ ਯੁਕਤ ਹੈ। ਜਿਹੜੇ ਆਪਾਂ ਗਰਮੀਆਂ 'ਚ ਯੂਜ਼ ਕਰਨੇ ਆ, ਉਹ ਆਪਾਂ ਪਲੇਨ ਕਰਨੇ ਆ। ਪੈਸੇ ਦਾ ਵੀ ਫਰਕ ਹੈ। ਇਹ ਅਗਰ ਇਹ ਡੱਬੀ 1000 ਰੁਪਏ ਦੀ ਹੈ, ਉਹ ਡੱਬੀ 700 ਰੁਪਏ ਦੀ ਹੋ ਗਈ ਜਾਂ 600 ਰੁਪਏ ਦੀ ਹੋਏਗੀ, ਠੀਕ ਨਾ? ਗਰਮੀਆਂ 'ਚ ਆਪਾਂ ਗਰਮੀਆਂ ਲਈ ਯੂਜ਼ ਕਰਨੇ ਆ, ਸਰਦੀਆਂ 'ਚ ਆਪਾਂ ਸਰਦੀਆਂ ਲਈ ਯੂਜ਼ ਕਰਨੇ।
ਮਰਦਾਨਾ ਕਮਜ਼ੋਰੀ ਦੇ ਇਲਾਜ ਲਈ ਤਾਂ ਤੁਸੀਂ ਚਰਚਾ ਦੇ ਵਿੱਚ ਅਕਸਰ ਰਹਿੰਦੇ ਹੋ, ਤੁਹਾਡੀਆਂ ਬਹੁਤ ਸਾਰੀਆਂ ਵੀਡੀਓਜ਼ ਅਸੀਂ ਦੇਖਦੇ ਹਾਂ। ਹੋਰ ਵੀ ਤੁਸੀਂ ਕੋਈ ਇਲਾਜ ਕਰਦੇ ਹੋ ਮਰੀਜ਼ਾਂ ਦੇ?
ਸਾਡੇ ਇੱਥੇ ਬਵਾਸੀਰ ਦਾ ਇਲਾਜ ਕੀਤਾ ਜਾਂਦਾ ਜੀ, 1 ਰੁਪਿਆ ਨਹੀਂ ਲਿੱਤਾ ਜਾਂਦਾ ਕਿਸੇ ਕੋਲ। ਕੋਈ ਡਾਕਟਰ ਕਹਿ ਦੇਵੇ 40,000 ਲੱਗਣਾ, 50,000 ਲੱਗਣਾ, 30,000 ਲੱਗਣਾ ਆਪਰੇਸ਼ਨ ਤੇ, ਠੀਕ ਹੈ ਨਾ? ਆਪਾਂ ਉਹਨੂੰ ਕਹੀਦਾ ਚੁੱਪ ਕਰਕੇ ਸਾਡੇ ਕੋਲ ਆ ਜਾ, ਚੌਥੇ ਦਿਨ ਠੀਕ ਕਰ ਦਿੰਦੇ, 1 ਰੁਪਿਆ ਨਹੀਂ ਲਈਦਾ। ਆ 60 ਸਾਲ ਹੋ ਗਏ ਫ੍ਰੀ ਦਵਾਈ ਦਿੰਦੇ, ਕਿਸੇ ਕੋਲ 1 ਰੁਪਿਆ ਨਹੀਂ।
ਉਹ ਵੀ ਤੁਸੀਂ ਆਪ ਬਣਾਉਂਦੇ ਹੋ?
ਬਿਲਕੁਲ, ਆਪਾਂ ਆਪ ਬਣਾਈ ਦੀ ਜੀ।
ਅੱਛਾ ਜੀ।
ਚਾਹੇ ਖੂਨੀ ਬਵਾਸੀਰ ਹੋਵੇ, ਭਗੰਦਰ ਹੋਵੇ, ਮੱਸੇ ਵਾਲੀ ਹੋਵੇ, ਬਿਲਕੁਲ ਦਿਨਾਂ ਦਿਨਾਂ ਹੀ ਦੂਰ ਕਰ ਦਈਦਾ। ਕਿਸੇ ਨੂੰ ਲੀਵਰ ਦੀ ਪ੍ਰੋਬਲਮ, ਫੈਟੀ ਲੀਵਰ ਹੈ, ਲੀਵਰ ਸਿਰੋਸਿਸ ਹੈ, ਲੀਵਰ ਸ਼ਰਿੰਕ ਹੋ ਰਿਹਾ, ਖਾਣਾ ਪਾਣਾ ਨਹੀਂ ਪਚਦਾ ਪਿਆ, ਉਹ ਵੀ ਆਪਾਂ 20 ਦਿਨਾਂ 'ਚ ਲੀਵਰ ਠੀਕ ਕਰ ਦਈਦਾ ਉਹਨਾਂ ਦਾ। ਖਾਣਾ ਪਾਣਾ ਪਚਣਾ ਸ਼ੁਰੂ ਹੋ ਜਾਂਦਾ, ਬਾਕੀ ਜਿਹੜਾ ਲੀਵਰ ਹੌਲੀ ਹੌਲੀ ਕਵਰ ਹੋ ਜਾਂਦਾ। ਲੀਵਰ ਇੱਕ ਐਦਾਂ ਦੀ ਚੀਜ਼ ਹੈ ਜਿਹੜਾ ਆਪਣੇ ਆਪ ਮਤਲਬ ਕਿ ਠੀਕ ਹੋ ਜਾਂਦਾ, ਉਹ ਸਿਰਫ ਡਾਈਟ ਦੇ ਨਾਲ ਹੀ ਠੀਕ ਹੋ ਜਾਂਦਾ। ਦਵਾਈ ਲੈਣ ਦੀ ਲੋੜ ਨਹੀਂ। ਵੈਸੇ ਤਾਂ ਆਪਾਂ ਦਵਾਈਆਂ ਦੇਈ ਦੀ ਹੈ, ਕੁਟਕੀ ਬਹੁਤ ਵਧੀਆ ਹੁੰਦੀ, ਪੁਨਰਨਵਾ ਵਟੀ ਬਹੁਤ ਵਧੀਆ ਹੁੰਦੀ ਹੈ। ਤੁਸੀਂ ਦੇਖੋਗੇ ਕੁਟਕੀ ਪਈ ਹੋਈ ਹੈ ਪਿੱਛੇ, ਇੱਥੇ ਕੁਟਕੀ ਪਈ ਹੋਣੀ, ਇਹ ਪਈ ਹੋਈ ਕੁਟਕੀ ਦਾ ਚੂਰਨ ਵਿਆਸ ਕੰਪਨੀ ਦਾ, ਇਹ ਬਹੁਤ ਵਧੀਆ ਹੈ ਲੀਵਰ ਵਾਲਿਆਂ ਦੇ ਲਈ, ਠੀਕ ਨਾ? ਦਵਾਈ ਤਾਂ ਦੇਈ ਦੀ ਹੈ, ਡਾਈਟ ਦੇ ਨਾਲ ਹੀ ਲੀਵਰ ਠੀਕ ਕਰ ਦਈਦਾ।
ਪਰ ਵੈਦ ਜੀ, ਮੈਂ ਅਕਸਰ ਇਹ ਦੇਖਿਆ ਕਿ ਜਦੋਂ ਕਿਸੇ ਵੈਦ ਦੀ ਚਰਚਾ ਹੋ ਜਾਂਦੀ ਹੈ ਨਾ, ਲੋਕ ਉਸ ਦੇ ਨਾਮ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੰਦੇ ਆ। ਜਾਂ ਤਾਂ ਉਸ ਦੇ ਨਾਮ ਤੇ ਫਰਾਡ ਸ਼ੁਰੂ ਹੋ ਜਾਂਦਾ ਹੈ ਜਾਂ ਫਿਰ ਉਸ ਦੇ ਨੰਬਰਾਂ ਨੂੰ ਬਦਲ ਕੇ ਜਾਂ ਕੁਝ ਵੀ ਹੇਰਾਫੇਰੀ ਕਰਦੇ ਆ। ਤੁਹਾਡੇ ਨਾਲ ਕੋਈ ਅਜਿਹਾ ਤਾਂ ਨਹੀਂ ਹੋਇਆ?
ਬਹੁਤ ਬਹੁਤ ਹੋ ਰਿਹਾ। ਕੋਈ ਸਾਡੇ ਕੀ ਕਰਦੇ ਆ, ਸਾਡੀ ਵੀਡੀਓ ਸ਼ੇਅਰ ਕਰਕੇ, ਠੀਕ ਨਾ, ਜਿਹੜਾ ਨੀਚੇ ਸਾਡਾ ਨੰਬਰ ਲਿਖਿਆ ਹੁੰਦਾ ਹੈ, ਠੀਕ ਹੈ, ਉਹ ਨੰਬਰ ਤੇ ਆਪਣਾ ਨੰਬਰ ਲਗਾ ਕੇ ਵੀਡੀਓ ਸਾਡੀ ਡਾਊਨਲੋਡ ਕਰ ਲੈਂਦੇ ਆ, ਆਪਣੇ ਪੇਜ ਤੇ ਪਾ ਕੇ ਨੰਬਰ ਡਾਊਨਲੋਡ ਕਰਕੇ ਉਹਨਾਂ ਨੂੰ ਦਵਾਈਆਂ ਭੇਜੀ ਜਾਂਦੇ ਆ। ਠੀਕ ਹੈ ਨਾ? ਮੈਂ ਹਰ ਇੱਕ ਦੇ ਅੱਗੇ ਇਹੀ ਅਪੀਲ ਕਰਨਾ ਚਾਹਾਂਗਾ, ਇਹੀ ਬੇਨਤੀ ਕਰਨਾ ਚਾਹਾਂਗਾ, ਤੁਸੀਂ ਮੈਨੂੰ ਵੀਡੀਓ ਕਾਲ ਕਰ ਸਕਦੇ ਹੋ। ਠੀਕ ਹੈ, ਵੀਡੀਓ ਕਾਲ ਕਰਕੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਜਦੋਂ ਤੁਸੀਂ ਆਰਡਰ ਜਾਂ ਕਿਸੇ ਨਾਲ ਵੀ ਤੁਸੀਂ ਗੱਲ ਕਰਦੇ ਹੋ, ਮੇਰੇ ਕਿਸੇ ਵੀ ਇੱਥੇ ਮੈਂਬਰ ਦੇ ਨਾਲ ਮੇਰੇ ਦਵਾਖਾਨੇ ਦੇ, ਤੁਸੀਂ ਜਦੋਂ ਕਨਫਰਮ ਕਰਨਾ ਆਰਡਰ ਜਾਂ ਤੁਸੀਂ ਮੰਗਵਾਣੀ ਹੈ, ਵੈਸੇ ਤਾਂ ਮੈਂ ਤੁਹਾਨੂੰ 100% ਕਹਾਂਗਾ ਤੁਸੀਂ ਮੇਰੇ ਕੋਲ ਆ ਕੇ ਨਬਜ਼ ਚੈੱਕ ਕਰਵਾ ਕੇ ਆਪਣੀ ਅੱਖੀਂ ਦਵਾਈ ਬਣਾਓ, ਤੁਹਾਨੂੰ ਪਤਾ ਲੱਗੇ ਕਿ ਤੁਸੀਂ ਕੀ ਖਾ ਰਹੇ ਹੋ, ਠੀਕ ਹੈ ਨਾ? ਜੇ ਬਾਈ ਦਾ ਵੇ ਤੁਸੀਂ ਫੋਰਨ ਬੈਠੇ ਹੋ, ਤੁਸੀਂ ਨਹੀਂ ਆ ਸਕਦੇ, ਜਦੋਂ ਤੁਸੀਂ ਪੈਸੇ ਪਾਣੇ ਆ ਜਾਂ ਦਵਾਈ ਤੁਸੀਂ ਮੰਗਵਾਣੀ, ਆਰਡਰ ਕਨਫਰਮ ਕਰਨਾ, ਇੱਕ ਵੀਡੀਓ ਕਾਲ ਜ਼ਰੂਰ ਕਰ ਲੈ। ਵੀਡੀਓ ਕਾਲ ਤੇ ਪਤਾ ਲੱਗ ਜਾਏਗਾ ਕਿ ਹਾਂ, ਇਹ ਉਹੀ ਹੈ ਜਾਂ ਫਰੋਡ ਹੈ, ਕਿਉਂਕਿ ਲੋਕੀ ਤੁਹਾਨੂੰ ਦੱਸਿਆ ਨਾ, ਸ਼ੇਅਰ ਕਰਕੇ ਆਪਣਾ ਨੰਬਰ ਲਾ ਕੇ ਮੈਨੂੰ ਕਿੰਨੇ ਮਰੀਜ਼ ਕਹਿ ਚੁੱਕੇ ਹੈ ਕਿ ਤੁਹਾਡਾ ਦਵਾਖਾਨਾ ਤਾਂ ਜਲੰਧਰ ਸੀਗਾ, ਤੁਹਾਡਾ ਤਾਂ ਫਿਲੌਰ ਸੀਗਾ। ਕਿਉਂ? ਉਹ ਉੱਥੇ ਦੇ ਲੋਕਾਂ ਨੇ ਸ਼ੇਅਰ ਕੀਤੀ ਹੈ। ਮੇਰਾ ਦਵਾਖਾਨਾ ਇੱਕ ਹੀ ਹੈ, ਉਹ ਲੁਧਿਆਣੇ ਸਮਰਾਲਾ ਚੌਂਕ ਦੇ ਵਿੱਚ ਹੈ, ਸ਼੍ਰੀ ਗੁਰੂ ਅਰਜਨ ਦੇਵ ਗੁਰਦੁਆਰੇ ਦੇ ਬਿਲਕੁਲ ਸਾਹਮਣੇ।
ਤੇ ਤੁਸੀਂ ਵੈਦ ਜੀ ਆਪਣਾ ਨੰਬਰ ਵੀ ਜ਼ਰੂਰ ਦੱਸੋ, ਕਿਉਂਕਿ ਨੰਬਰਾਂ ਤੇ ਵੀ ਬਹੁਤ ਹੇਰਾਫੇਰੀ ਹੁੰਦੀ ਹੈ, ਕਿ ਦਰਸ਼ਕ ਜ਼ਰੂਰ ਉਹ ਨੰਬਰ ਸੁਣਨ ਤੇ ਐਡਰੈਸ ਵੀ ਜਿਹੜਾ ਵਾ ਜ਼ਰੂਰ ਇੱਕ ਵਾਰੀ ਖਾਸ ਤੌਰ ਤੇ ਹਾਈਲਾਈਟ ਕਰ ਦਿਓ ਕਿ ਲੋਕਾਂ ਨੂੰ ਕੋਈ ਗਲਤਫਹਿਮੀ ਨਾ ਹੋਵੇ।
ਮੇਰਾ ਨੰਬਰ ਜੀ 887 20/1/1985, ਠੀਕ ਹੈ। ਇਹ ਮੇਰਾ ਮੋਬਾਈਲ ਨੰਬਰ ਹੈ। ਜਿਹੜਾ ਐਡਰੈਸ ਹੈਗਾ ਲੁਧਿਆਣਾ ਸਮਰਾਲਾ ਚੌਂਕ, ਬਹੁਤ ਫੇਮਸ ਹੈ। ਸਮਰਾਲਾ ਚੌਂਕ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਹੈ, ਉਹਦੇ ਬਿਲਕੁਲ ਸਾਹਮਣੇ ਬੋਰਡ ਲੱਗਿਆ ਵੈਦ ਖੈਰਾਤੀ ਲਾਲ ਆਯੁਰਵੈਦਿਕ ਸੈਂਟਰ ਜੀ।
ਤੇ ਤੁਸੀਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਵੱਧ ਤੋਂ ਵੱਧ, ਤੇ ਵਿਦੇਸ਼ਾਂ 'ਚ ਬੈਠੇ ਲੋਕ ਜਿਹੜੇ ਨੇ ਉਹ ਵੀ ਜ਼ਰਾ ਵੀਡੀਓ ਤੋਂ ਜਾਣੂ ਹੋ ਸਕਣ। ਔਰ ਨਾਲ ਦੀ ਨਾਲ ਇੱਕ ਖਾਸ ਗੱਲ ਜ਼ਰੂਰ ਦੱਸਾਂਗੇ, ਫਰਾਡ ਤੋਂ ਜ਼ਰੂਰ ਬਚੋ। ਜੇਕਰ ਤੁਸੀਂ ਸਹੀ ਤੇ ਇਲਾਜ ਲੈਣਾ ਚਾਹੁੰਦੇ ਹੋ, ਪੈਸੇ ਨਹੀਂ ਵੇਸਟ ਕਰਨਾ ਚਾਹੁੰਦੇ ਹੋ, ਤੇ ਜ਼ਰੂਰ ਐਡਰੈਸ ਤੇ ਜ਼ਰੂਰ ਪਹੁੰਚੋ। ਲੋਕਾਂ ਤੇ ਫਰਾਡਾਂ ਤੇ ਯਕੀਨ ਨਾ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।